ਪਿਛਲੇ ਦਿਨੀ ਬੈਂਕ ਕਲੋਨੀ ਬਰਨਾਲਾ ਰੋਡ ਰਾਏਕੋਟ ਤੋਂ ਇੱਕ ਮਾਤਾ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਪੁੱਤ ਤੇ ਨੂੰਹ ਧੀ ਦੇ ਤਸ਼ੱਦਦ ਦਾ ਸ਼ਿਕਾਰ ਹੋਈ ਸੀ ਇਹ ਮਾਤਾ। ਮਾਤਾ ਨੂੰ ਰੱਬ ਦਾ ਬੰਦਾ ਸੁਪਨਿਆਂ ਦੇ ਘਰ ਪਿੰਡ hasanpur ਲੈ ਆਇਆ ਸੀ, ਜਿੱਥੇ ਪੁੱਤ ਦੇ ਮਾੜੇ ਵਿਹਾਰ ਤੋਂ ਬੇਹੱਦ ਡਰੀ ਹੋਈ ਸਹਿਮੀ ਹੋਈ ਮਾਤਾ ਦਾ ਇਲਾਜ ਸ਼ੁਰੂ ਹੋਇਆ ਅਤੇ ਮਾਤਾ ਜਿਹੜੀ ਕਿ ਹੁਣ ਬਿਲਕੁਲ ਠੀਕ ਹੋ ਗਈ ਹੈ। ਪਰ ਜਿਸ ਵਕਤ ਭਾਈ ਗੁਰਪ੍ਰੀਤ ਸਿੰਘ ਇਸ ਮਾਤਾ ਨੂੰ ਲੈਣ ਰਾਏਕੋਟ ਨੇੜੇ ਉਹਨਾਂ ਦੇ ਘਰ ਗਏ ਤਾਂ ਮਾਂ ਨੇ ਦੱਸਿਆ ਕਿ ਉਸ ਨੂੰ ਜੋ ਸਾਢੇ ਤੇਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਮਿਲਦੀ ਹੈ, ਉਸ ਤੋਂ ਇਲਾਵਾ ਦੋ ਵਾਲੀਆਂ ਕੰਨਾਂ ਦੀਆਂ ਸਨ, ਉਹ ਵੀ ਪੁੱਤ ਨੇ ਖੋਹ ਲਈਆਂ। ਤੇ ਮਾਤਾ ਦੀ ਇਸ ਗੱਲ ਨੂੰ ਸੁਣ ਕੇ ਬਾਬਾ ਗੁਰਜੀਤ ਸਿੰਘ, ਜਿਨ੍ਹਾਂ ਨੇ ਕਿ ਇਹ ਵੀਡੀਓ ਪੂਰੀ ਵੇਖੀ, ਸੋ ਉਹ ਨਾਨਕਸਰ ਕਲੇਰਾਂ ਤੋਂ ਉਚੇਚੇ ਤੌਰ ਤੇ ਸੁਪਨਿਆਂ ਦੇ ਘਰ ਆਏ ਅਤੇ ਮਾਤਾ ਨੂੰ ਸੋਨੇ ਦੀਆਂ ਵਾਲੀਆਂ ਭੇਂਟ ਕੀਤੀਆਂ। ਇਸ ਮੌਕੇ ਤੇ ਮਾਤਾ ਕਾਫੀ ਭਾਵੁਕ ਵੀ ਹੋ ਗਈ, ਜਿੱਥੇ ਖੁਸ਼ੀ ਦੇ ਹੰਝੂਆਂ 'ਚ ਭਿੱਜੀਆਂ ਮਾਂ ਦੀਆਂ ਅੱਖਾਂ ਬਾਬਾ ਜੀ ਦਾ ਧੰਨਵਾਦ ਕਰ ਰਹੀਆਂ ਸਨ, ਉੱਥੇ ਹੀ ਮਾਂ ਭਾਈ ਗੁਰਪ੍ਰੀਤ ਸਿੰਘ ਨੂੰ ਵਾਰ-ਵਾਰ ਅਸੀਸਾਂ ਦੇ ਰਹੀ ਸੀ, ਮਾਨੋ ਕਹਿ ਰਹੀ ਹੋਵੇ, ਪੁੱਤ ਗੁਰਪ੍ਰੀਤ, ਤੂੰ ਬੇਸ਼ੱਕ ਮੇਰਾ ਢਿੱਡੋਂ ਜੰਮਿਆ ਨਹੀਂ, ਪਰ ਤੂੰ ਮੈਨੂੰ ਸਕੇ ਪੁੱਤ ਦੇ ਜ਼ੁਲਮ ਤੋਂ ਬਚਾ ਲਿਆ ਹੈ। ਤੇਰਾ ਲੱਖ ਲੱਖ ਸ਼ੁਕਰਾਨਾ ਪੁੱਤ, ਜਿਉਂਦਾ ਵਸਦਾ ਰਹਿ। ਆਓ ਵੇਖੀਏ ਇਸ ਵੀਡੀਓ ਦੇ ਕੁਝ ਅੰਸ਼ ਇੱਕ ਵਾਰੀ ਫਿਰ ਤੋਂ।
ਇੱਕ ਰੋਟੀ ਖਾਣੀ ਆ ਮੈਂ।
ਹਾਂ।
ਤੇ ਸਵੇਰੋਂ ਦਿੱਤੀ ਸੀਗੀ ਖੀਰੇ ਨੇ। ਓਕੇ।
ਹੁਣ ਕਿੱਥੇ ਗਏ ਨੇ ਪਾਪੇ ਹੁਣ?
ਹੁਣ ਕਿੱਥੇ ਗਏ ਆ ਬੀਬੀ? ਫੋਨ ਕਰ ਰਹੀ।
ਪਤਾ ਨਹੀਂ ਤੂੰ ਕਿਹੜੀ ਮਿੱਟੀ ਦੀ ਬਣੀ ਹੈ ਜਿਹੜੀ ਇੰਨੀ ਕੁੱਟ ਖਾਈ ਜਾਂਦੀ ਹੈ ਤੂੰ। ਤੇਰਾ ਤੇਰਾ ਕੀ ਹਾਲ? ਇਹ ਤਾਂ ਦੁਸ਼ਮਣ ਆ ਮਾਂ। ਦੇਖ ਦੇਖ, ਤੇਰਾ ਮੂੰਹ ਕੁੱਟਤਾ ਫੜ ਕੇ ਹੁਣ ਦੇਖ। ਇੰਨੀ ਕੁੱਟ ਮਾਂ ਤੂੰ ਖਾਈ ਜਾਂਦੀ ਹੈ। ਪੁੱਤ ਤੂੰ ਇਹਨੂੰ ਜੰਮਿਆ, ਤੂੰ ਇਹਨੂੰ ਪਾਲਿਆ, ਇਹਨੂੰ ਪੜ੍ਹਾਇਆ, ਇਹਨੂੰ ਬੋਲਣਾ ਸਿਖਾਇਆ, ਇਹਨੂੰ ਤੁਰਨਾ ਸਿਖਾਇਆ ਉਂਗਲੀ ਫੜ ਕੇ ਮਾਂ।
ਦਸ ਪੜ੍ਹਾਏ, ਬਾਰਾਂ ਬਾਰਾਂ ਪੜ੍ਹਾਏ ਆ ਸਾਰੇ।
ਫਿਰ ਮਾਂ ਕਿੰਨੇ ਬੱਚੇ ਆ ਮਾਂ ਤੇਰੇ? ਕਿੰਨੇ?
ਹੁਣ ਤਾਂ ਇੱਕ ਇਹ ਹੈ, ਇੱਕ ਹੋਰ।
ਆ ਦੇਖ ਮਾਂ ਕੀ ਕਰ ਰਿਹਾ ਤੇਰੇ ਨਾਲ, ਦੇਖ ਤਾਂ ਸਹੀ। ਫਿਰ ਮਾਂ ਤੂੰ ਇੰਨੀ ਕੁੱਟ ਨਹੀਂ ਨਾ ਖਾਣੀ ਮਾਂ, ਫਿਰ ਤੂੰ ਬਰੋ ਨਹੀਂ ਮਾਂ, ਵਿਰੋਧ ਕਰ ਤੂੰ, ਐ ਨਾ ਨਾ ਕਰ ਫਿਰ ਮਾਂ।
ਕਿਸਮਤ ਜੋ ਕਿਸਮਤ ਚ ਲਿਖਿਆ।
ਤੂੰ ਵੀ ਤਕੜੀ ਹੋ, ਕੈੜੀ ਹੋ, ਤੇਰੀ ਧੀ ਹੈ ਤੇਰੇ ਮਗਰ। ਸੱਤਿਆ ਦੇਖ, ਸੱਤਿਆ ਦੇਖ, ਸੁਣੀ ਜਾਂਦੀ ਹੈ ਸਾਰਾ ਕੁਝ, ਬੈਠੀ ਦੇਖੀ ਜਾਂਦੀ ਹੈ, ਆਪਣੀ ਗੱਲਾਂ ਸੁਣਦੀ ਹੈ ਸਾਰੀਆਂ। ਕੀ ਨਾ ਕੀ ਕਹਿੰਦੇ ਹੋ ਭੈਣੇ, ਦੁਬਾਰਾ ਦੱਸਿਓ।
ਮੈਂ ਕਿਹਾ ਬੀਬੀ ਦੀ ਸਾਢੇ ਤੇਰਾਂ ਹਜ਼ਾਰ ਰੁਪਈਆ ਪੈਨਸ਼ਨ ਆਉਂਦੀ ਆ ਹਰ ਮਹੀਨੇ।
ਮਹੀਨੇ ਦੀ?
ਹਾਂਜੀ।
ਉਹ ਵੀ ਖਾ ਕੇ ਇਹਨੂੰ ਕੁੱਟਦੇ ਆ।
ਬਸ ਦੇਖ ਲਾ।
ਫੌਜੀ ਸੀ।
ਗਾਲਾਂ।
ਇਹਨੂੰ ਪੁੱਛ ਲੈ ਕਦੋਂ ਦੀ ਆਈ ਹੋਈ ਆ, ਮੈਂ ਕਿਤੇ ਕਿ ਝੂਠੀ
ਪੁੱਤ ਜਦੋਂ ਪ- ਪੁੱਤ ਐਂ ਕਰਨ ਲੱਗਦੇ ਮਾਂ ਦਾ ਜਿਉਣ।
ਉਹੀ ਤਾਂ ਗੱਲ ਆ ਮਾਂ,
ਕਿਸੇ ਦੇ ਘਰ ਨਹੀਂ ਜਾਣਾ, ਮੈਂ ਕਿਸੇ ਦੇ ਦਰ ਨਹੀਂ ਜਾਣਾ।
ਨਾ ਨਾ,
ਨਾ ਨੇਮ ਦਬਾਲਾ ਇਹਨੂੰ ਮਾਨ ਪੁੱਛ, ਪੈਣ ਪੁੱਛ ਕੇ ਦੇਖ ਲਾ।
ਕੋਈ ਨੀ।
ਕਿਸੇ ਦੇ ਨਹੀਂ ਜਾਂਦੀ।
ਨਾ ਨੇਮ ਦਬਾਲਾ ਮੈਂ ਕਦੇ ਕਿਸੇ ਦੇ ਘਰ ਨਹੀਂ।
ਨਾ ਨਾ,
ਬਸ ਆਪਦੇ ਘਰੇ ਇੱਥੇ ਬੈਠੀ ਹੈ।
ਤੇ ਬੈਠੀ ਮੈਨੂੰ ਤਾਂ ਪਤਾ ਹੀ ਨਹੀਂ
ਕੀ ਵਿਚਾਰੀ ਐਡੀ ਦੂਰ ਬੈਠੀ ਹੈ, ਕੀ ਕਰੇ?
ਐਡੀ ਦੂਰ
ਸ਼ਰਮ, ਉਹ ਕਹਿੰਦੀ ਐਡੀ ਦੂਰ ਬੈਠੀ ਹੈ ਮੇਰੀ ਧੀ, ਉਹ ਇਕੱਲੀ ਕੀ ਕਰੇ।
ਮਤਲਬ ਉਹ ਵਿਚਾਰੀ ਸ਼ਰਮ ਦੀ ਮਾਰੀ ਹੋਈ ਕੁੱਟ ਖਾਈ ਜਾਂਦੀ ਆ ਵੀ ਮੈਂ ਬਾਹਰ ਨਿਕਲੂੰ ਲੋਕ ਕੀ ਕਹਿਣਗੇ, ਵੀ ਕੱਲ ਨੂੰ ਮੇਰੇ ਪੁੱਤ ਤੇ ਨਾ ਕੋਈ ਐਕਸ਼ਨ ਹੋ ਜਾਵੇ ਜਾਂ ਮੇਰੇ ਪੁੱਤ ਨੂੰ ਨਾ ਕੋਈ ਕੋਈ ਕਹਿ ਦੇਵੇ। ਹਜੇ ਵੀ ਪੁੱਤ ਦਾ ਬਚਾਅ ਕਰ ਰਹੀ ਆ। ਤੇ ਇਹਨਾਂ ਮਾਵਾਂ ਦਾ ਕੌਣ ਦੇਣ ਦੇਊ ਯਾਰ? ਐਸੇ ਘਟੀਆ ਬੰਦੇ ਜਿਹੜੇ ਪੁੱਤ ਕਹਾਉਣ ਦੇ ਹੱਕਦਾਰ ਆ, ਇਹ ਪੁੱਤ ਕਹਾਉਣ ਦੇ ਹੱਕਦਾਰ ਹੈਗੇ ਆ ਬੰਦੇ ਇਹ। ਤੇ ਅੱਜ ਸਾਡੇ ਸਮਾਜ ਦੇ ਵਿੱਚ ਐਸੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਜੀ, ਆਏ ਦਿਨ ਐਸੀਆਂ ਵੀਡੀਓ ਸਾਨੂੰ ਲੋਕ ਭੇਜਦੇ ਆ, ਆਪਣੀ ਵੀ ਰੂਹ ਕੰਬ ਜਾਂਦੀ ਹੈ ਦੇਖ ਕੇ ਬਾਈ।
ਮੈਂ ਮੈਂ ਇਹਨਾਂ ਨੂੰ ਪੜ੍ਹਾਇਆ ਮੈਂ ਤਾਂ ਕਦੇ ਕੱਤ ਕਦੇ ਕੁਛ ਕਰ, ਕਦੇ ਕੁਛ ਕਰ।
ਸਾਡੇ ਟੀਮ ਦੇ ਮੈਂਬਰ ਨੇ ਸਾਡੇ ਛੋਟੇ ਭਰਾ, ਅਸੀਂ ਪਹਿਲਾਂ ਇਹਨਾਂ ਦੀ ਡਿਊਟੀ ਲਾਈ, ਫਿਰ ਮੈਂ ਇਹਨਾਂ ਨੂੰ ਰੋਕਿਆ, ਮੈਂ ਕਿਹਾ ਵੀਰੇ ਆਪਾਂ ਇਕੱਠੇ ਹੀ ਚੱਲਾਂਗੇ, ਤੁਸੀਂ ਰੁਕ ਜਾਓ, ਤੁਸੀਂ ਜਾਇਓ ਨਾ, ਵੀ ਕਈ ਵਾਰੀ ਪਤਾ ਨਹੀਂ ਹੁੰਦਾ ਆਪਾਂ ਜਾਈਏ ਪਤਾ ਕਰਨ, ਉਹਨੂੰ ਪਤਾ ਲੱਗ ਜਾਵੇ ਕਿਤੇ ਉਹੀ ਨਾ ਮਾਤਾ ਦਾ ਨੁਕਸਾਨ ਹੀ ਨਾ ਵੱਧ ਕਰ ਦੇਵੇ ਕਿਤੇ ਡਰਦਾ।
ਮੈਂ ਤਾਂ ਚਾਰੇ ਪੜ੍ਹਾਏ ਆ, ਤਿੰਨੇ ਤਿੰਨ ਮੁੰਡੇ ਸੀ, ਤਿੰਨੇ ਹੀ ਪੜ੍ਹਾਏ ਆ, ਚੌਥੀ ਕੁੜੀ ਪੜ੍ਹਾਈ ਆ। ਬਾਰਾਂ ਕਰ
ਮਾਂ ਤੇਰਾ ਗਲ ਘੁੱਟ ਕੇ ਤੈਨੂੰ ਮਾਰ ਵੀ ਸਕਦੇ, ਕਿੰਨਾ ਤੇਰਾ ਮੂੰਹ ਘੁੱਟੀ ਰੱਖਦਾ, ਇੰਨਾ ਐ ਘੁੱਟਦਾ ਮਾਂ, ਮਿੰਟ ਮਿੰਟ ਡੇਢ ਡੇਢ ਮਿੰਟ ਤੇਰਾ ਸਾਹ ਹੀ ਨਹੀਂ ਛੱਡਦਾ ਮਾਂ ਉਹ। ਕਿਉਂ ਐ ਕਰਦਾ ਮਾਂ ਉਹ?
ਕੀ ਪਤਾ।
ਤੂੰ ਪੁੱਛਦੀ ਨਹੀਂ ਉਹਨੂੰ ਵੀ ਪੁੱਤ ਤੂੰ ਮੈਨੂੰ ਕੁੱਟਦਾ ਕਾਹਤੋਂ ਇੰਨਾ?
ਅੱਛਾ, ਉਹ ਜਵਾਨ ਚੋਂ ਗੱਲ ਨਹੀਂ ਕੱਢਣ ਦਿੰਦਾ।
ਅੱਛਾ, ਤੈਨੂੰ ਪਿਆਰ ਕਰਦਾ ਉਹ? ਕਦੇ ਉਹਨੇ ਬੁੱਕਲ ਚ ਲਿਆ ਤੈਨੂੰ ਐ?
ਨਾ ਨਾ। ਹੁਣ ਹੁਣ ਆਪੇ ਚੱਟ ਪਿਸ਼ਾਬ ਸ਼ੂ ਆਪੇ ਕਰਾਉਂਦਾ ਹੁਣ ਚੱਕ ਕੇ।
ਹੁਣ ਤੇ ਤੋਂ ਵਾਕਰ ਨਾਲ ਵੀ ਨਹੀਂ ਤੁਰ ਹੁੰਦਾ, ਇਹਦੇ ਨਾਲ ਵੀ ਨਹੀਂ ਤੁਰ ਹੁੰਦਾ।
ਹੈ। ਇਹਦੇ ਨਾਲ ਤਾਂ ਮੈਂ ਤੁਰਦੀ ਸੀ ਅੱਗੇ, ਹੁਣ ਵੀ ਤੁਰਦੀ ਆ ਮਾੜਾ, ਉਹ ਜਾਣੀ ਉੱਤੇ ਭਾਰ ਨਹੀਂ ਆ, ਇੱਥੇ ਸੱਟ ਵੱਜੀ।
ਹਾਂ, ਇਹਨੇ ਲੱਤ ਮਾਰੀ ਸੀਗੀ ਢਿੱਡ 'ਚ,
ਇੱਥੇ ਵੱਜੀ ਹੈ ਕੁਛ, ਉਹ ਐ ਚੱਕ ਕੇ ਮਾਰਿਆ ਨਾ ਮੰਜੇ ਤੋਂ।
ਹਾਂ, ਉਦੋਂ ਢੂਈ ਤੇ ਸੱਟ ਲੱਗ ਗਈ। ਢਿੱਡ 'ਚ ਵੀ ਲੱਤਾਂ ਮਾਰੀਆਂ ਸੀ ਇੱਕ ਵਾਰੀ ਉਹਨੇ, ਹਨਾ ਮਾਂ? ਬੋਲ ਦੱਸ ਕੇ ਦੇਖ, ਐ ਅੱਜ ਨਾ ਕਹਿ ਮਾਂ, ਅੱਜ ਐ ਨਾ ਕਹਿ ਮਾਂ, ਅੱਜ ਬੋਲ ਕੇ ਦੱਸ ਮੇਰੀ ਮਾਂ ਬਣ ਕੇ, ਬੋਲ ਕੇ ਦੱਸ, ਤੈਨੂੰ ਮੇਰੀ ਸਹੁੰ ਮਾਂ।
ਤੂੰ ਹੀ ਚ ਮਾਰੀ ਹੈ, ਦੋ ਦੋ ਹੀ ਮਾਰੀ।
ਤੂੰ ਹੀ ਚ ਲੱਤਾਂ ਮਾਰੀਆਂ ਸੀ? ਦੋ ਲੱਤਾਂ ਮਾਰੀਆਂ ਆ। ਇਹਨਾਂ ਹੱਥਾਂ ਨਾਲ ਮਾਂ ਪੋਤੜੇ ਸਾਫ਼ ਕਰਦੀ ਸੀ, ਉਹਦਾ ਟੱਟੀ ਪਿਸ਼ਾਬ ਧੋਂਦੀ ਸੀਗੀ, ਉਹਨੂੰ ਸੁੱਕੇ ਥਾਂ ਪਾਉਂਦੀ ਸੀ, ਆਪ ਗਿੱਲੇ ਸੌਂਦੀ ਸੀ ਇਹ ਮਾਂ। ਅੱਜ ਉਹਨਾਂ ਹੱਥਾਂ ਨੂੰ ਫੜ ਕੇ ਐ ਮਰੋੜ ਦਿੰਦਾ। ਲਖਵੀਰ ਸਿੰਘ, ਤੇਰਾ ਨਾਂ ਕੀ ਹੈ ਮਾਂ?
ਗੁਰਨਾਮ ਕੌਰ।
ਗੁਰਨਾਮ ਕੌਰ। ਤੇ ਮਾਂ ਤੇਰੇ ਪੇਕੇ ਕਿੱਥੇ ਆ?
ਛੋਟਾ ਉੱਪਰ ਆ ਮੈਂ ਇੰਨੀ।
ਛੋਟੇ ਬੋਪਾ ਰਾਮੇ। ਉਹ ਨਹੀਂ ਆਉਂਦੇ ਭਰਾ ਭਤੀਜੇ ਤੇਰੇ ਕੋਈ?
ਨਾ ਮੇਰੇ ਭਾਈ ਹੈ, ਨਾ ਮੇਰੇ ਭਤੀਜਾ ਵਾ, ਆਹ ਦੂਜਾ ਹੈਗੀ ਹੈ ਭਰਜਾਈ, ਨਾ ਮੇਰੀ ਮਾਮਾ, ਨਾ ਮੇਰੇ ਪਿਓ।
ਹੂੰ
ਇੱਕ ਭਾਈ ਸੀਗਾ, ਉਹ ਵੀ ਮਰ ਗਿਆ, ਮੇਰੀ ਭਰਜਾਈ ਵੀ ਮਰੀ।
ਹੂੰ ਤੇ ਭਤੀਜੇ?
ਤੀਜੇ ਦੋ ਭਤੀਜੇ ਤੀਜੇ ਵੀਰੋ, ਹੁਣ ਤੁਹਾਨੂੰ ਪਤਾ ਹੀ ਹੈ।
ਜੇ ਪ- ਪੇਕੇ ਮਗਰ ਆਉਂਦੇ ਹੋਣ ਤਾਂ ਵੀ ਡਰ ਹੋਵੇ ਵੀ ਚੱਲ।
ਹਾਂ, ਨਹੀਂ, ਮੈਂ ਜਿਉਂ ਮੇਰਾ ਭਾਈ ਮਰਿਆ ਵਾ, ਉਹਨੂੰ ਹੋ ਗਏ ਮੇਰਾ ਖਿਆਲ ਪੰਦਰਾਂ ਚੌਦਾਂ ਪੰਦਰਾਂ ਵਰੇ, ਮੁੜ ਕੇ ਮੈਂ ਗਈ ਨਹੀਂ।
ਤੇ ਭੈਣ ਤੇਰੀ ਕੋਈ ਹੈ ਨਹੀਂ?
ਭੈਣਾਂ ਮੇਰੀਆਂ ਚਾ ਅਸੀਂ ਸੀ ਤਾਂ ਪੰਜ, ਮਰ ਗਈਆਂ, ਮੈਂ ਹੀ ਇਕੱਲੀ।
ਅੱਛਾ, ਇਕੱਲੀ ਹੋਈ ਰਹਿ ਗਈ ਤੂੰ।
ਇੱਕ ਸਹੋਲੀ ਸੀਗੀ, ਇੱਕ ਨੰਗਲੀ ਸੀ, ਇੱਕ ਫੱਲੇ ਵਾਲੀ ਸੀ
ਹੂੰ। ਹੂੰ।
ਤੇ ਇੱਕ ਮੇਰੇ ਕੋਲੇ ਹੀ ਸੀ।
ਇੱਥੇ ਹੀ?
ਹਾਂ,
ਉਹ
ਉੱਪਰ ਵੀ ਉਧਰਲੇ। ਇੱਥੇ ਤਾਂ ਮੈਂ ਇਹਦੇ ਕੋਲ, ਕੁੜੀ ਕੋਲੇ ਰਹਿੰਦੀ ਆ।
ਤੇਰਾ ਜਿਹੜਾ ਸਹੁਰਾ ਪਰਿਵਾਰ ਆ ਬੋਪਾਰਾਮਾ ਵਾ?
ਸਹੁਰੇ ਮੇਰੇ ਬੋਪਰਾ ਵੀ ਆ ਵੱਡੇ।
ਵੱਡੇ ਬੋਪਾਰਾਮਾ ਤੋਂ ਆ ਤੂੰ।
ਆ ਜਿਹੜੇ ਕਲਾਰਾ ਕੋਲੇ।
ਕਿਹਨਾਂ ਦੇ ਲਾਣੇ ਚੋਂ ਆ?
ਦਿੱਲੀ ਵਾਲਿਆਂ ਚ।
ਦਿੱਲੀ ਵਾਲਿਆਂ ਚੋਂ। ਜ਼ਿਮੀਂਦਾਰ ਹੋ?
ਚਮਾਰਾ।
ਚਮਿਆਰਾਂ ਚੋਂ। ਤੇ ਮਾਂ ਜਿਹੜੀ ਅਹ, ਜਿਵੇਂ ਤੇਰੇ ਤਿੰਨ ਚਾਰ ਭੈਣਾਂ ਸੀ ਤੁਸੀਂ ਹਨਾ, ਹੋਰ ਤੇ ਤੋਂ ਬਿਨਾਂ ਚਾਰ ਭੈਣਾਂ ਦੇ ਵਿੱਚੋਂ ਇੱਕ ਭੈਣ, ਤੁਸੀਂ ਦੋ ਭੈਣਾਂ ਇੱਕੋ ਘਰ ਸੀਗੀਆਂ?
ਦੋ ਘਰ ਤਾਂ ਸੀ, ਇੱਕ ਤਾਂ ਮੇਰੇ ਤੋਂ ਸਾਰਿਆਂ ਨਾਲੋਂ ਛੋਟੀ, ਉਹ ਮੇਰੇ ਕੋਲੇ ਸੀ, ਉਹ ਮਰ ਗਈ।
ਹਾਂ, ਉਹ ਇੱਕੋ ਯਾਨੀ ਕਿ ਤੁਹਾਡੇ ਦਿਓਰ ਨੂੰ ਸੀਗੀ ਉਹ?
ਹੈ।
ਤੁਹਾਡੇ ਦਿਓਰ ਨਾਲ ਵਿਆਹ ਹੋਇਆ ਸੀ, ਦਿਓਰ ਨਾਲ?
ਹਾਂ।
ਠੀਕ।
ਹਾਂਜੀ, ਮੇਰੇ ਦਿਓਰ ਨਾਲ।
ਤੇ ਦਿਓਰ ਜੇਠ ਹੈਗੇ ਆ?
ਸਾਰੇ ਚਲੇ ਗਏ।
ਸਾਰੇ ਚਲੇ ਗਏ। ਜਿਵੇਂ ਭੈਣ ਦੱਸਦੀ ਸੀ ਸੱਤਿਆ ਮੈਨੂੰ ਵੀ ਉੱਥੇ ਵੀ ਤੇਰੇ ਮਾਰਦਾ ਹੁੰਦਾ ਸੀਗਾ, ਉਦੋਂ ਘੱਟ ਮਾਰਦਾ ਸੀ, ਹੁਣ ਬਾਹਲਾ ਮਾਰਨ ਲੱਗ ਗਿਆ।
ਹਾਂ। ਨਹੀਂ, ਉੱਥੇ ਨਹੀਂ ਸੀ ਮਾਰੀ ਕਦੀ।
ਇੱਥੇ ਆ ਕੇ ਮਾਰਨ ਲੱਗਿਆ ਹੈ?
ਹਾਂ, ਇੱਥੇ ਆ ਕੇ ਮਾਰਨ ਲੱਗਿਆ, ਉੱਥੇ ਨਹੀਂ ਸੀ ਮਾਰੀ ਕਦੇ। ਉੱਥੇ ਤਾਂ ਇਹ ਦੁੱਧ ਦੱਧ ਪਾਉਂਦਾ ਸੀਗਾ।
ਹੂੰ।
ਰਾਤ ਨੂੰ ਕਦੇ ਅੱਧੀ ਰਾਤੋਂ ਆਉਂਦਾ ਸੀ, ਕਦੇ ਦਿਨ ਚੜ੍ਹੇ ਆਉਂਦਾ ਸੀ, ਕਦੇ ਕਿਵੇਂ, ਜਾਣੀ ਦੁੱਧ ਪਾਉਂਦਾ ਸੀ ਲੋਕਾਂ ਦਾ।
ਤੇ ਮਾਂ ਇੱਥੇ ਆ ਕੇ ਮਾਰਨਾ ਕੁੱਟਣਾ ਸ਼ੁਰੂ ਕੀਤਾ ਤੈਨੂੰ। ਹੁਣ ਉਹਨੇ ਸੱਤਿਆ ਮਾਤਾ ਨੇ ਇੱਕ ਵੀਡੀਓ ਭੇਜੀ ਹੈ ਭੈਣ ਨੇ ਸਾਨੂੰ, ਉਹਦੇ ਵਿੱਚ ਤੂੰ ਦੱਸ ਰਹੀ ਆ ਤੇ ਤੂੰ ਪੁੱਛ ਰਿਹਾ ਵੀ ਸੱਤੋ ਕੀ ਕਹਿੰਦੀ ਸੀ, ਸੱਤੋ ਕੀ ਕਹਿੰਦੀ ਸੀ।
ਹਾਂ।
ਪੁਰਾਣੀ ਵੀਡੀਓ ਆ, ਉਹਦੇ ਵਿੱਚ ਵੀ ਦੱਸਿਆ, ਅੱਜ ਤੋਂ ਕਰੀਬ ਸਾਲ ਪਹਿਲਾਂ ਦੀ ਵੀਡੀਓ ਆ, ਉਹਦੇ ਵਿੱਚ ਵੀ ਤੈਨੂੰ ਉਹ ਕੁੱਟ ਰਿਹਾ, ਮੰਨ ਲਓ ਗੱਲ ਕਹਿ ਰਿਹਾ ਉਹ ਕੁੱਟਣ ਦੀ।
ਹਮ।
ਆਹ ਦੇ ਦੇ ਇਹਦੇ ਚ ਉਹ ਤਾਂ ਫੜੀ ਰੱਖ।
ਕਿੱਥੋਂ ਆਏ ਹੋ ਵੀਰੇ ਤੁਸੀਂ?
ਲੁਧਿਆਣੇ ਤੋਂ ਆਏ ਆ ਮਾਂ, ਲੁਧਿਆਣੇ ਤੋਂ ਆਏ ਆ, ਸੱਤਿਆ ਨੇ ਭੇਜਿਆ ਸਾਨੂੰ, ਸੱਤਿਆ ਨੇ, ਸੱਤੋ ਨੇ। ਘਬਰਾਉਣਾ ਨਹੀਂ ਮਾਂ ਕਿਸੇ ਗੱਲੋਂ, ਅੱਛਾ?
ਕੋਈ
ਸੀਗਾ ਕੱਲ ਸੱਤੋ ਨੇ
ਆ ਦੇ
ਸਤੋ ਕਹਿੰਦੀ ਸੀਗੀ ਵੀ ਹੁਣ ਨੂੰ ਤਾਂ ਅੱਜ ਨੂੰ ਤਾਂ ਭਲਾ ਮਰ ਵੀ ਜਾਂਦੀ, ਮਾਰ ਵੀ ਦਿੰਦੇ।
ਮਰ ਵੀ ਮ- ਵੀ ਤੁਸੀਂ ਕੀ ਕਰਦੇ ਹੋ ਹੈਂ?
ਹਾਂ
ਤੇ ਬਈ ਸੱਤੋ ਨੇ ਆਹ ਗੱਲ ਤੈਨੂੰ ਆਖੀ ਆ?
ਹਾਂ ਹਾਂ ਆਹੋ, ਅਸੀਂ ਬਾਹਰ ਇੱਥੇ ਕੋਲੇ
ਤੈਨੂੰ ਆਖੀ ਆ?
ਆ ਤੇਰਾ ਮੂੰਹ
ਸਾਡੇ।
ਅੱਛਾ, ਕੀ ਕਹਿੰਦੀ ਸੱਤੋ ਫਿਰ?
ਸੁੱਜਿਆ ਪਿਆ ਇੱਥੇ ਵੀ ਆ ਦੇ।
ਸੱਤੋ ਕੀ ਕਹਿੰਦੀ?
ਤੈਨੂੰ ਹੁਣ ਦੱਸ ਤਾਂ ਦਿੱਤਾ ਮੈਂ ਮਾਰਦਾ
ਦੁਬਾਰੇ ਦੱਸ, ਦੁਬਾਰੇ ਦੱਸ ਮੈਨੂੰ ਕੀ ਕਹਿੰਦੀ ਸੱਤੋ? ਸੱਤੋ ਤੂੰ ਕੀ ਕਹਿੰਦੀ ਫਿਰ?
ਸਤੋਂ ਹੁਣ ਕਹਿੰਦੇ ਵੀ ਇਹਨੂੰ ਮਾਰ ਦੋ।
ਉਹ ਕਹਿੰਦੀ ਮਾਰ ਦੋ ਇਹਨੂੰ।
ਤੂੰ ਕਹਿੰਦੀ ਮੈਨੂੰ ਨੂੰਹ ਕੁੱਟਦੀ ਨਹੀਂ ਆ, ਦੇਖ ਤੇਰੀ ਨੂੰਹ ਕੁੱਟਦੀ
ਉਹਨੇ ਕਿਹਾ ਵਾ? ਪੱਕੀ ਗੱਲ ਆ ਇਹ?
ਹੋਰ ਕੀ ਮਾਰਦੇ ਤਾਂ ਹੀ ਤੁਸੀਂ ਮਾਰਦੇ ਹੋ ਮੈਨੂੰ, ਹੋਰ ਕੀ।
ਜੇ ਮੈਂ ਹੁਣ ਸਵੇਰੇ ਗੱਲ ਅੱਜ ਤਾਂ ਤੈਨੂੰ ਕਹੀ ਨਹੀਂ ਕੁਛ, ਤੈਨੂੰ ਤਾਂ ਕੋਈ ਬੁਲਾਉਂਦਾ ਨਹੀਂ, ਤੂੰ ਆਪੇ ਚੱਲ ਕੇ ਆਉਣੀ ਆ, ਤੈਨੂੰ ਤਾਂ ਕਿਸੇ ਨੇ ਬੁਲਾਇਆ ਨਹੀਂ।
ਆ ਦੇਖ।
ਤੂੰ ਬੈਠੀ ਆ ਤਾਂ ਟਿਕੀ ਰਹਿ, ਬੈਠੀ ਰਹਿ ਕਮਰੇ 'ਚ, ਤੈਨੂੰ ਰੋਟੀ ਪਾਣੀ ਦਿੰਦੇ ਆ, ਤੂੰ ਤਾਂ ਚੱਲ ਕੇ ਆਈ ਨਾ ਗੱਲਾਂ ਕਰਨ ਸਾਡੇ ਕੋਲੇ। ਹਾਂ, ਜਦੋਂ ਤੈਨੂੰ ਪਤਾ ਵੀ ਮੇਰੀ ਆਦਤ ਆ,
ਮੈਂ ਆਈ ਸੀ, ਮੈਂ ਜਿਹੜਾ ਮੇਰੇ ਚਪੇੜਾ ਮਾਰ ਗਿਆ, ਮੈਂ ਤੈਨੂੰ ਦੱਸਣਾ ਹੀ ਸੀ।
ਮੈਨੂੰ ਪਤਾ ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਆ ਤੇਰੇ, ਬਚ ਕਰ, ਮੈਨੂੰ ਪਤਾ ਸਾਰਾ ਕੁਛ ਹੀ ਪਤਾ ਮੈਨੂੰ ਤੇਰੇ ਚਪੇੜਾਂ ਮਾਰ
ਆ ਦੇਖ, ਤੂੰ ਉਹਨੂੰ ਕਿਹਾ ਆਪਦੇ ਮੁੰਡੇ ਨੂੰ ਵੀ ਤੇਰੀ ਘਰ ਵਾਲੀ ਨੇ ਮੇਰੇ ਚਪੇੜਾਂ ਮਾਰੀਆਂ।
ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਆ ਤੇਰੇ
ਆ ਦੇਖ।
ਮੈਂ ਆਈ ਸੀ, ਮੈਂ ਜਿਹੜਾ ਮੇਰੇ ਚਪੇੜਾ ਮਾਰ ਗਿਆ, ਮੈਂ ਤੈਨੂੰ ਦੱਸਣਾ ਹੀ ਸੀ।
ਮੈਨੂੰ ਪਤਾ ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਆ ਤੇਰੇ, ਬਚ ਕਰ, ਮੈਨੂੰ ਪਤਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕਿਵੇਂ ਆ ਬਾਈ?
ਵਧੀਆ ਜੀ ਵਧੀਆ।
ਯਾਰ ਤੂੰ ਤਾਂ ਸ਼ਰਮ ਹੀ ਲਾਤੀ ਯਾਰ, ਕੁੱਟਣ ਵਾਲੀ ਯਾਰ ਮਾਂ ਨੂੰ ਤੂੰ
ਕਾਹਦੀ ਜੀ? ਕਿਹਦੇ ਕੁੱਟਿਆ ਜੀ? ਦਿਖਾਓ ਤਾਂ।
ਯਾਰ। ਤੇਰੇ ਵਰਗਾ ਜਲਾਦ ਪੁੱਤ ਵੀ ਨਾ ਰੱਬ ਜੰਮ ਜੰਮੇ ਕਿਸੇ ਦੇ ਘਰੇ ਯਾਰ, ਕਮਾਲ ਕਰਤੀ ਤੂੰ ਤਾਂ।
ਆ ਦਈ ਉਰੇ ਓਏ ਹੋ ਫੋਨ ਆ ਮੰਗਾ ਲਈ ਵੀਡੀਓ।
ਗਾਲਾਂ ਕੱਢਦੀ ਹੋਊਗੀ, ਮੈਂ ਨਹੀਂ ਕਹਿੰਦਾ, ਹਾਂ, ਪਰ ਹਾਂ ਦੇਖ ਲਈ।
ਮੈਂ ਸੁਣੋ ਮੇਰੀ ਗੱਲ ਸੁਣੋ, ਵੀਡੀਓ ਦੇਖ ਲਈ ਮੈਂ, ਦੇਖ ਲਈ ਨਾ। ਇੱਕ ਵੀਡੀਓ ਹੋਰ ਮੰਗਵਾਇਆ ਉਹਨਾਂ ਤੋਂ ਹੁਣ ਜਿਹਨਾਂ ਨੇ ਭੇਜੀ ਹੈ। ਨਹੀਂ ਨਹੀਂ ਉਹ ਨਹੀਂ, ਰੁਕ ਜਾਓ ਬਸ ਬੰਦ ਕਰ।
ਹੂੰ।
ਉਹ ਦਈ ਵੀਡੀਓ, ਵੀਡੀਓ ਕੱਢੀ
ਵੀਡੀਓ ਤੇ ਦਿਖਾਉਂਦੇ ਸੀ ਤੇਰੇ ਜਵਾਕ ਸਾਨੂੰ।
ਹਾਂਜੀ।
ਬਾਈ ਜੀ, ਥੋੜਾ ਜਿਹਾ ਉਧਰ ਹੋਈ ਵੱਧ ਪੁੱਠਾ ਬੋਲ ਗਈ। ਚਲੋ ਕੋਈ ਗੱਲ ਨਹੀਂ, ਠੀਕ ਆ।
ਮਾਂ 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 ਨਹੀਂ, ਨਾਲ ਨਹੀਂ ਜਾਣਾ, ਪੁਲਿਸ ਵੀ ਆਉਂਦੀ ਹੈ, ਆਪਾਂ ਪੂਰੀ ਪ੍ਰੋਪਰ ਕਾਰਵਾਈ ਕਰਨੀ ਆ।
ਮਾਤਾ ਜਾਣਾ ਨਾਲ ਇਹਨਾਂ ਦੇ ਹੁਣ। ਓਕੇ ਜੀ ਓਕੇ। ਆ ਵੀਡੀਓ, ਆ ਵੀਡੀਓ ਵੀ ਮੰਗਾਏ ਉਹਨਾਂ ਤੋਂ,
ਹਾਂ, ਕੱਲੀ ਪੁਲਿਸ ਐ।
ਪਾਣੀ ਲੈ ਕੇ ਆਈ।
ਉਹ ਜਿਹੜੀ ਉਹ ਕੁੱਟਦੀ ਸੀ ਉਦੋਂ ਨਾ ਸੱਤੋਂ, ਤੇ ਉਹ ਸੁਮਨ ਖਿੱਚ ਕੇ ਲੈ ਕੇ ਗਈ ਸੀ ਪੌੜੀਆਂ ਤੋਂ ਤਾਂ।
ਜਿੱਥੇ ਮੈਂ ਖਿੱਚ ਕੇ ਲੈ ਕੇ ਗਈ ਆ ਮਾਮਾ ਜੀ, ਉਹ ਵੀਡੀਓ ਦਿਖਾਓ।
ਬਸ ਬਸ ਤੁਹਾਨੂੰ ਨੀ, ਆ ਦੇਖ ਤੁਹਾਨੂੰ ਕੁਛ ਨਹੀਂ ਕਹਿੰਦੇ ਤੁਸੀਂ ਨਾ ਬੋਲੋ।
ਦਿਖਾਓ ਪੁੱਤ, ਕੋਈ ਨਾ ਬੋਲਣਾ ਨਹੀਂ ਤੁਸੀਂ।
ਬਣਾਓ ਬਣਾਓ।
ਆ ਦੇਖ, ਆ ਦੇਖ, ਆ ਦੇਖ,
ਹਾਂ ਦੇਖ ਲਈ ਮੈਂ, ਦੇਖ ਲਈ, ਦੇਖ ਲਈ ਮੈਂ। ਮੈਨੂੰ ਕੋਈ ਜਦ ਮੈਂ ਜਦੋਂ ਮੈਂ ਮਾਰੀ ਜਾ, ਮੈਂ ਕਿਹੜਾ ਮੁੱਕਰਨ ਲੱਗਿਆ ਇਹਦੇ ਵਿੱਚ ਜੀ? ਮੁੱਕਰਦਾ ਥੋੜ੍ਹਾ ਮੈਂ, ਮੁੱਕਰਦਾ ਤਾਂ ਨਹੀਂ ਮੈਂ, ਜਦ ਤੱਕ ਵੀ ਮੁੱਕਰ ਗਿਆ ਮੈਂ।
ਇਹ ਮੂੰਹ ਦੇਖ ਵੀਰੇ, ਮੁੱਕਣ ਵਾਲੀ ਤਾਂ ਗੱਲ ਹੀ ਨਹੀਂ ਰਹੀ।
ਆ ਦੇ ਲੋ, ਇੱਕ ਮਿੰਟ ਨਾ, ਆਹ ਦੇਖੋ ਨਾ, ਦੀਦੀ ਸਾਡੀ ਆਪ ਖੁਦ ਚਪੇੜਾਂ ਨਾਲ ਕੁੱਟਦੀ ਸੀਗੀ।
ਚਲੋ ਕੋਈ ਗੱਲ ਨਹੀਂ। ਆਹ ਵੀਡੀਓ ਮੰਗਵਾਇਓ, ਵੀਡੀਓ ਮੰਗਵਾਇਓ।
ਇਹਨਾਂ ਤੋਂ ਇਹ ਵੀਡੀਓ ਮੰਗਵਾਓ ਕਿ ਇਹ ਵੀ ਲੈ ਕੇ ਜਿੱਦੇ ਸੁਮਨ ਨੂੰ ਲੈ ਕੇ ਗਈ ਆ ਬਹੂ ਆਪਣੀ ਉੱਪਰ ਖਿੱਚ ਕੇ, ਉਹ ਵੀ ਮੰਗਵਾ ਲਓ। ਜਿੱਦੇ ਇਹਨਾਂ ਨੇ ਬਾਹਰ ਕੱਢੀ ਆ ਪ੍ਰਾਹੁਣੇ ਨੇ ਤੇ ਉਹਨੇ
ਇਹ ਜਿੱਦਣ ਜਿਹਨੇ ਫੋਨ ਕੀਤਾ, ਜਿੱਦਣ ਫੋਨ ਕੀਤਾ ਨਾ, ਇਹ ਕੁੜੀ ਕੁੱਟਦੀ ਸੀ ਜਿੱਦਣ, ਇਹ ਵੀ ਮੰਗਵਾਇਓ ਵੀ ਇਹ ਇਹਨੇ ਕਾਹਤੋਂ ਕੁੱਟਿਆ।
ਜਿੱਦੇ ਪ੍ਰਾਹੁਣੇ ਜਿੱਦੇ ਪ੍ਰਾਹੁਣੇ ਨੇ ਤੇ ਜੀ ਨਾ ਇਹਨਾਂ ਨੇ ਗੇਟ ਲਾ ਲਏ ਨੇ ਆ ਕੇ,
ਚੱਲ ਮੈਂ ਤਾਂ ਕੁੱਟ ਲਿਆ ਜਿਹੜਾ ਕੁੱਟ ਲਿਆ।
ਹੂੰ
ਮਤਲਬ ਵੀ ਉਧਰ ਉਹ ਨਵੇਂ ਵਿਆਹੁਲੇ ਉਧਰ ਪੈ ਗਏ ਨੇ, ਇੱਧਰ ਪੈ ਗਏ ਨੇ, ਕਹਿੰਦੇ ਬਾਹਰ ਨਿਕਲ, ਅਸੀਂ ਪਾਰਟੀ ਦੀ ਬੀਬੀ ਨੂੰ ਪੁੱਛ ਕੇ ਦੇਖ ਲਓ ਜੀ। ਠੀਕ ਹੈ, ਇਹਨਾਂ ਨੇ ਬਾਹਰ ਕੱਢਤੀ ਮੀਂਹ ਦੇ ਵਿੱਚ, ਅਸੀਂ ਇਹ
ਜਿੱਦਣ ਮੀਂਹ ਝੱਖੜ ਆਇਆ।
ਬੀਬੀ ਤੈਨੂੰ ਸੱਤਿਆ ਨੇ ਵੀ ਕੁੱਟਿਆ ਸੀ?
ਫੇਰ ਵੀ ਉੱਪਰ ਲੈ ਕੇ ਗਏ ਆ।
ਹਾਂ,
ਸੱਤਿਆਂ ਨੇ ਵੀ ਮਾਰੀਆਂ ਸੀ ਤੇਰੇ?
ਮਾਰੀ ਸੀ, ਮਾਰੀ
ਹੈਂ? ਕੀ ਮਾਰਿਆ ਸੀ?
ਥੱਪੜ ਹੀ ਮਾਰੀ।
ਕਾਹਤੋਂ?
ਉਹੀ ਕਹਿ- ਮੈਂ ਕੋਠੇ ਤੋਂ ਉਤਰੀ,
ਹਾਂ।
ਇਹ ਮੈਨੂੰ ਕਹਿੰਦੀ ਜਾ ਥੱਲੇ ਬਾਈ ਦਾ ਥੱਲੇ ਉਤਰ ਜਾ, ਮੈਂ ਨਹੀਂ ਰੱਖਣਾ।
ਹੂੰ।
ਮੈਂ ਥੱਲੇ ਉਤਰਿਆ ਹੀ,
ਹੂੰ।
ਆ ਦੇਖਿਓ ਹੁਣ ਬੋਲੀ ਚਲੋ, ਇੱਧਰ ਵੀ ਸੁਣੋ।
ਉਹ ਆਈ ਸੀਗੀ ਬਾਹਰੋਂ ਕਿਤੋਂ ਲਾਮੋ, ਉਹਨੇ ਮੇਰੇ ਮਾਰੀਆਂ ਸੀ ਥੋੜ੍ਹੀ।
ਹੂੰ। ਅੱਗੇ ਵੀ ਮਾਰ ਦਿੰਦੀ ਸੀ?
ਨਾ, ਅੱਗੇ ਨਹੀਂ ਕਦੇ ਮਾਰੀ।
ਐਕਟੀ ਹੋਇਆ ਪੰਦਰਾਂ ਸਾਲ ਹੋ ਗਏ ਸਾਡੇ ਨਾਲ ਰਹਿੰਦੇ ਆ ਬਾਈ ਜੀ।
ਸਾਡੇ ਨਾਲ ਇੰਨਾ ਟਾਈਮ ਹੋ ਗਿਆ ਜੀ।
ਨਹੀਂ, ਇਹਦੇ ਤਾਂ ਮਾਰਦੀ ਤਾਂ ਦਿਖਾਉਂਦੇ ਨਹੀਂ ਕੋਈ ਕਿਤੇ।
ਇਹ ਦੇਖੋ ਨਾ, ਆਹ ਲੈ ਗਈ ਨਾ ਖਿੱਚ ਕੇ, ਆਹ ਦੇਖੋ ਉਹ ਲੈ
ਨਹੀਂ, ਉਹੀ ਅਸੀਂ ਕਹਿੰਦੇ ਆ ਜੀ।
ਆਹੋ, ਪਰ
ਗਈ ਨਾ ਖਿੱਚ ਕੇ ਨੂੰ। ਇਹ ਵੀਡੀਓ ਮੰਗਾਵੋ ਨਾ, ਕੈਮਰੇ ਦੇ ਵਿੱਚ ਹੀ ਆ ਸਾਰੀਆਂ ਕੁਛ।
ਨਹੀਂ, ਆਹ ਤਾਂ ਤੁਹਾਡੇ ਫੋਨ ਨਾਲ ਬਣੀ ਹੋਈ ਹੈ ਨਾ।
ਹਾਂ, ਇਹ ਸਾਡੇ ਫੋਨ ਨਾਲ ਬਣੀ ਆ।
ਹਾਂਜੀ, ਸਾਡੇ ਫੋਨ ਨਾਲ ਹੀ ਬਣੀ ਹੋਈ ਆ।
ਇੱਧਰ ਦੀ ਡਿਟੇਲ ਕੱਢ ਕੇ ਨਾ, ਉਹ ਟਾਈਮ ਦੀ ਕੱਢ ਕੇ ਮੰਗਵਾ ਲਓ।
ਅੱਛਾ।
ਠੀਕ ਆ, ਫਿਰ ਸਾਰਾ ਕੁਛ ਹੀ ਆਜੂ ਸਾਰਿਆਂ ਦਾ ਸਾਹਮਣੇ। ਕੱਲਾ ਮੈਨੂੰ, ਮੈਂ ਤਾਂ ਦੋਸ਼ੀ ਹੈਗਾ ਹੈਗਾ ਜਿਹੜਾ
ਦੇਖੋ ਨਾ, ਜਿੱਦੇ ਬਾਹਾਂ ਤੋਂ ਫੜ ਕੇ ਨਾ ਲੈ ਕੇ ਗਈ ਆ ਸੁਮਨ, ਬਾਹਾਂ ਤੋਂ ਫੜ ਕੇ ਜੀ।
ਹੂੰ।
ਦੇਖੋ, ਜੇ ਹੁਣ ਮਾਤਾ ਵਾ, ਆਪਦੀ ਮਾਂ ਵਾ, ਇਹ ਆਪਦੇ ਕੋਲੇ ਪਾ ਲੈਂਦੀ ਇੱਥੇ, ਠੀਕ ਆ। ਉਹਨਾਂ ਨੇ ਇੱਕ ਦਿਨ ਨਹੀਂ ਪਾਈ ਹੈਗੀ। ਜੇ ਹੁਣ ਮੈਂ ਵੀ ਨੀਚੇ ਹੁੰਦੀ ਸੀ, ਗੇਟ ਲਾ ਲੈਂਦੇ ਸੀ ਵੀ ਤੁਸੀਂ ਬੀਬੀ ਨੂੰ ਕੋਲੇ ਪਾ ਲਓ। ਜੇ ਹੁਣ ਸਾਲ ਬਾਅਦ ਆਉਣਾ ਵਾ, ਤੁਸੀਂ ਪਾ ਲਓ ਬੀਬੀ ਨੂੰ, ਮਾਤਾ ਤਾਂ ਤੁਹਾਡੀ ਹੋਈ ਆ ਨਾ। ਸਾਡੇ ਕੋਲ ਤਾਂ ਉਹਨੇ ਚੌਵੀ ਘੰਟੇ ਪੈਣਾ ਵਾ।
ਭੈਣ ਮੇਰੀ, ਚਲੋ ਮਾੜੇ ਆ, ਤੁਹਾਨੂੰ ਕੁੱਟਣ ਦਾ ਹੱਕ ਮਿਲ ਗਿਆ ਫਿਰ।
ਹਾਂਜੀ ਵੀਰੇ, ਦੇਖੋ, ਅਸੀਂ ਤਾਂ ਨਹੀਂ, ਮੈਂ ਤਾਂ ਨਹੀਂ ਕੁੱਟਿਆ। ਪੁੱਛ ਕੇ ਦੇ ਲਓ ਮਾਤਾ ਨੂੰ ਵੀ ਮੈਂ ਕਦੋਂ ਹੱਥ ਮਾਰਿਆ ਉਹਦੇ।
ਤੇਰਾ ਵੀ ਹੈਗਾ। ਨਹੀਂ, ਕੁੱਟਿਆ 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 ਵੀਡੀਓ, ਹਾਂ ਕੁੱਟਿਆ।
ਕਿਹਨੇ? ਮੈਂ? ਮੈਂ ਤਾਂ ਨਹੀਂ ਬੀਬੀ ਕਦੇ ਕੁੱਟਿਆ, ਇਹ ਤਾਂ ਵੀ ਗਲਤ ਗੱਲ ਆ ਜੀ।
ਨਹੀਂ, ਬੀਬੀ ਦੱਸ ਦੂ ਵੀ ਜੇ ਉਹਦਾ ਤਾਂ ਨਾਂ ਲੈਂਦੀ ਆ, ਬੀਬੀ ਨੂੰਹ ਨੇ ਕਿ- ਕਿੰਨੀ ਵਾਰੀ ਕੁੱਟਿਆ ਸੀ?
ਇਹ ਦੋ ਵਾਰੀ ਥੱਪੜ ਮਾਰਿਆ।
ਬੀਬੀ, ਮੈਂ ਤੇਰੇ ਥੱਪੜ ਮਾਰਿਆ?
ਹਾਂ, ਵੀਡੀਓ ਵੀ।
ਉਹ ਵੀ ਵੀਡੀਓ ਦਿਖਾ ਦਿਓ ਜੀ ਮੈਨੂੰ ਕਿਹੜੀ ਆ।
ਹਾਂ, ਬੋਲਦਿਆਂ ਦੀ ਬੋਲਦਿਆਂ ਦੀ।
ਸੱਤੋਰੇ
ਨਹੀਂ, ਤੁਸੀਂ ਵੀਡੀਓ ਦਿਖਾ ਦਿਓ ਬੀਬੀ ਜਿਹੜੀ ਮਾਰੀ।
ਸੱਤੋਰੇ ਭੇਜੀ ਆ ਮੈਨੂੰ।
ਬੀਬੀ, ਮੈਂ ਤਾਂ ਤੇਰੇ ਥੱਪੜ, ਤੂੰ ਹੀ ਦੱਸ ਦੇ ਬੀਬੀ, ਮੈਂ ਤੇਰੇ ਥੱਪੜ ਮਾਰਿਆ ਕਦੇ?
ਮੈਂ ਤਾਂ ਕਦੇ ਹੱਥ ਹੀ ਨਹੀਂ ਚੱਕਿਆ, ਦੇਖ ਲਓ ਸਾਰੇ ਚ ਦੇਖ ਲਓ।
ਨਹੀਂ, ਮੈਂ ਗੱਲ ਕਰਦੀ ਆ, ਮੈਂ ਕਦੇ ਮਾਰਿਆ ਤੇਰੇ ਥੱਪੜ? ਉਹ ਤਾਂ ਚਲੋ ਸੱਤੋਂ ਨੇ ਭੇਜੀਆਂ ਨੇ ਵੀਡੀਓ, ਮੈਂ ਤੇਰੇ ਕਦੇ ਮਾਰਿਆ?
ਮਾਰਿਆ ਸੀ, ਮਾਰਿਆ ਸੀ ਉੱਥੇ।
ਕਦੋਂ ਬੀਬੀ?
ਇਹ ਉਹ ਐਸ ਜਦੋਂ ਆਪਾਂ ਬੈਠ ਕੇ ਪਈ ਸੀ,
ਕਿਹੜੀ ਚ ਬੀਬੀ?
ਬੈਠ ਕੇ ਦੇ ਵਿੱਚ ਜਦ ਪਈ ਸੀ, ਉਹਦੇ ਬਾਰੇ ਸੀ।
ਨਹੀਂ ਬੀਬੀ, ਮੈਂ ਨਹੀਂ ਕਦੇ ਵੀ ਮਾਰਿਆ। ਮੈਂ ਤੈਨੂੰ ਦੱਸਾਂ, ਮੈਂ ਥੱਪੜ ਮਾਰਨਾ ਹੀ ਮੇਰੀ ਇੱਕ ਤਾਂ ਮਾਂ, ਮੈਂ ਤਾਂ ਖੁਦ ਆ ਕੇ ਤੇਰੇ ਕੋਲ ਅੱਗੇ ਭੱਜੀ ਆਈ ਆ।
ਇੱਥੇ ਹੋਊ ਆਪੇ, ਦੇਖ ਲਓ, ਇਹਦੇ ਵਿੱਚ ਹੀ ਹੈ।
ਚਲੋ ਠੀਕ ਆ।
ਬੜੀ ਯਾਰ ਤਾਂ ਬੇਸ਼ਰਮੀ ਦੀ ਗੱਲ ਆ ਬਾਈ ਯਾਰ, ਜਿਹੜੀ ਤੁਸੀਂ ਕਹਿ ਰਹੇ ਹੋ ਠੀਕ ਆ।
ਨਹੀਂ, ਉਹ ਵੀ ਮਾਤਾ ਨੇ ਕਹਿਤਾ ਨਾ, ਮੈਂ ਤਾਂ ਇੱਧਰ ਗੱਲ ਕਰਦਾ ਵੀ ਕੋਈ ਗੱਲ ਨਹੀਂ, ਜਿਹੜਾ ਕਹਿਤਾ ਉਹਨਾਂ
ਤੂੰ ਬਾਈ ਯਾਰ ਐ ਮੂੰਹ ਉਹਦਾ ਡੇ- ਮਿੰਟ ਮਿੰਟ ਉਹਦਾ ਨੱਕ ਬੰਦ ਕਰੀ ਫਿਰਦਾ।
ਵੀ ਇਹਨੇ ਬੋਲੀ ਆ ਤਾਂ ਮੰਗਵਾ ਲਓ, ਆ ਤਾਂ ਮੰਗਵਾ ਲਓ।
ਕੋਈ ਨਾ, ਉਹ ਵੀ ਮੰਗਾ ਲਾਂਗੇ। ਉਹ ਉਹ ਤਾਂ ਮੈਂ ਆਪ ਕਹਿੰਦਾ ਵੀ ਉਹ ਵੀ ਗਲਤ ਆ, ਉਹਨਾਂ ਨੂੰ ਅਸੀਂ ਚੰਗੇ ਕਰੋ ਕਹਿੰਦੇ ਆ। ਜੇ ਉਹਨੇ ਮਾਂ ਨੇ ਬੋਲ ਕੇ ਦੱਸਤਾ ਵੀ ਹਾਂ ਮੇਰੇ ਮਾਰੀਆਂ ਮੇਰੀ ਧੀ ਨੇ ਵੀ, ਉਹ ਤਾਂ ਆਪ ਕਹੀ ਜਾਂਦੀ ਹੈ।
ਉਦੋਂ ਬਾਈ ਜੀ ਬੋਲੇ ਥੋੜੀ ਜਿਹਾ ਪੁੱਠਾ ਜਾ ਰਿਹਾ ਸੀ ਗੁੱਸੇ ਤੋਂ ਕਿ ਪੰਦਰਾਂ ਸਾਲ ਹੋ ਗਏ ਮੇਰੇ ਨਾਲ ਇਹਨੂੰ,
ਨਹੀਂ ਵੀਰੇ, ਵੀਰੇ ਇੱਕ ਵਾਰੀ ਇੱਕ ਵਾਰੀ ਪੁੱਠਾ ਬੋਲੀ ਆ, ਕਿੰਨੀ ਕੁ ਵਾਰੀ ਕੁੱਟਣੀ ਆ?
ਪੰਦਰਾਂ ਸਾਲ ਹੋ ਗਏ ਮੇਰੇ ਨਾਲ।
ਆ ਮੂੰਹ ਤਾਂ ਦੇਖੋ ਕਿਵੇਂ ਸਜਾਏ ਪਏ ਆ ਕੁੱਟ-ਕੁੱਟ ਕੇ।
ਹੋਰ ਕਿੱਥੇ ਆ ਜੀ?
ਇੱਕ ਵਾਰੀ ਥੋੜੀ ਆ।
ਇਹ ਤਾਂ ਉਦੋਂ ਦੀ ਹੋਈ ਆ ਇੱਕ ਜੀ, ਇਹ ਤਾਂ ਉਦੋਂ ਦੀ ਹੋਈ ਆ ਇੱਕ ਹੀ ਵੀਡੀਓ।
ਆਹ ਦੇਖ, ਤੈਨੂੰ ਦਿਖਾਉਣੇ ਆ ਵੀਰੇ। ਆ ਦੇਖਾ ਪੋਤੇ ਧੋਈ ਜਾਂਦੇ ਇੱਥੇ।
ਇਹ ਤਾਂ ਬਾਹਰ ਚਲੀ ਗਈ ਸੀ।
ਉਹ ਤਾਂ ਜੀ ਇਹ ਦੇਖੋ, ਉਹਨੇ ਭੇਜੀਆਂ
ਹਾਂ, ਫਿਰ ਧੂਣੇ
ਇਹ ਤਾਂ ਨਹੀਂ
ਨੇ, ਉਹ ਬਾਹਰ ਜਾਂਦੇ
ਆ, ਫਿਰ ਧੂ ਕੇ ਫਿਰ
ਨਹੀਂ ਬਾਹਰ ਲੈ ਕੇ ਚਲੀ ਗਈ।
ਸੀ ਖਿੱਚ ਕੇ ਲੈ ਕੇ ਆਉਂਦੇ
ਉਹ ਤਾਂ
ਧੂ ਕੇ ਲੈ ਕੇ ਆਉਣਾ।
ਸੀ।
ਉਹਨੇ ਹੀ ਕਿਹਾ ਸੀ ਜਿਹਨੇ ਇਹ ਵੀਡੀਓ ਭੇਜੀ ਨਾ, ਉਹਨੇ ਹੀ ਕਿਹਾ ਸੀ ਇਹਨੂੰ ਖਿੱਚ ਕੇ ਲਿਆਓ ਅੰਦਰ।
ਜਾਂ ਫਿਰ ਕੋਈ ਜੇ ਉਹਨੇ ਕਹਿਤਾ ਤਾਂ ਉਹਨੇ ਹੱਕ ਦੇਤਾ ਵੀ ਇਹਨੂੰ ਧੂਵੋ।
ਨਹੀਂ ਨਹੀਂ, ਉਹ ਕਹਿੰਦੀ ਖਿੱਚ ਕੇ ਅੰਦਰ ਲਿਆਵੋ ਵੀ ਬਾਹਰ ਜਲੂਸ ਕੱਢਦੀ ਆ।
ਆ ਦੇਖ ਹੁਣ ਇੱਕ ਆਹ ਵੀਡੀਓ ਦੇਖ, ਆ ਦੇਖ।
ਹੁਣ ਇੱਕ ਦਿਨ ਦੀ ਵੀਡੀਓ ਕਿਤੇ ਆ ਦੇ।
ਠੀਕ ਆ, ਕੋਈ ਗੱਲ ਨੀ, ਜੋ ਹੋ ਗਿਆ।
ਕਮਾਲ ਹੋ ਗਈ ਯਾਰ, ਤੁਸੀਂ ਕੋਈ ਹੋ ਗਿਆ ਕੋਈ। ਆ ਦੇਖ ਇੱਥੇ ਇੱਥੇ ਅਲੱਗ-ਅਲੱਗ ਡੇਟਾਂ ਵਾ, ਅਲੱਗ-ਅਲੱਗ ਟਾਈਮ ਆ। ਤੈਨੂੰ ਯਾਰ ਇਹਨੇ ਨੌਂ ਮਹੀਨੇ ਕੁੱਖ 'ਚ ਰੱਖਿਆ, ਆਪ ਗਿੱਲੇ ਥਾਂ ਪੈਂਦੀ, ਸੁੱਕੇ ਪੈਂਦੀ ਸੀ, ਹੱਥ ਦੇ ਇਹਨਾਂ ਹੱਥਾਂ ਨੂੰ ਤੇਰੀ ਟੱਟੀ ਚੱਕੀ ਆ, ਤੂੰ ਇਹਦੀਆਂ ਬਾਹਾਂ ਮੋੜ ਮੋੜ ਕੇ ਐਂ ਕਰ ਦਿੰਨਾ ਘੁਮਾ ਕੇ, ਬੈੱਡ ਤੇ ਚੱਕ ਕੇ ਮਾਰੀ।
ਮੰਨਦੇ ਹਾਂ।
ਪੈਰ ਦੇਖ ਕੇ ਮੈਂ ਸੁੱਜਿਆ ਪਿਆ ਦੁਖਦਾ ਉਹਦਾ, ਅੱਖਾਂ ਦੇਖ ਉਹਦੀਆਂ ਕਿਵੇਂ ਨੀਲੀਆਂ ਹੋਈਆਂ ਪਈਆਂ, ਇਹ ਤਾਂ ਜਾਨਵਰ ਨੂੰ ਵੀ ਨਹੀਂ ਕੁੱਟਦਾ।
ਉਹ ਤਾਂ ਬੈੱਡ ਤੋਂ ਡਿੱਗੀ ਆ ਤਾਂ ਹੋਈ ਆ ਜੀ, ਬੈੱਡ ਤੋਂ ਡਿੱਗ ਪਈ ਸੀ।
ਅੱਖਾਂ ਨੀਲੀਆਂ ਹੋਈਆਂ ਥੱਪੜਾਂ ਨਾਲ।
ਹਾਂ, ਬੈੱਡ ਨਹੀਂ, ਬੈੱਡ ਤੋਂ ਡਿੱਗੀ ਸੀ, ਇੱਥੇ ਹੀ ਡਿੱਗੀ ਆ ਬੈੱਡ ਤੋਂ।
ਯਾਰ ਸ਼ਰਮ, ਉਹ ਆਪ ਦੱਸਦੀ ਹੈ, ਕਹਿੰਦਾ ਮੈਨੂੰ ਸਿੱਟਿਆ ਲਿਆ ਕੇ।
ਚਲੋ ਠੀਕ ਆ, ਉਹ ਦਾਦੀ ਸੱਚ ਆ, ਕੋਈ ਗੱਲ ਨਹੀਂ।
ਸ਼ਰਮ ਕਰ ਯਾਰ ਕੁਛ, ਤੂੰ ਤਾਂ ਐ ਐ ਆਕੜਿਆ ਐ ਬੈਠਾ ਵੀ ਜਿਵੇਂ ਬਹੁਤ।
ਨਹੀਂ, ਆਕੜੇ ਉਕੜੇ ਨਹੀਂ ਹੈਗੇ, ਆਕਣਾ ਆਪਾਂ ਕੀ ਹੈ ਜੀ।
ਫਿਰ ਯਾਰ ਸ਼ਰਮ ਕਰ ਕੁਛ, ਤੂੰ ਹਜੇ ਵੀ ਗਲਤੀ ਮੰਨਣ ਦੀ ਥਾਂ ਤੇ ਤੂੰ ਦੂਜੇ ਦਾ ਦੋਸ਼ ਦੇਈ ਜਾਂਦਾ ਵੀ ਉਹਨੇ ਵੀ ਮਾਰਿਆ ਸੀ। ਜੇ ਉਹਨੇ ਮਾਰਿਆ ਫਿਰ ਤੂੰ ਰੋਕ, ਤੇਰੀ ਮਾਂ ਮਾਂ ਜੇ ਜੇ ਉਹਨੇ ਮਾਰਿਆ ਫਿਰ ਤੂੰ, ਹਾਂ ਤੂੰ ਡਿਊਟੀ ਤੂੰ ਆ ਕੇ ਫਿਰ ਤੂੰ ਵੀ ਕੁੱਟੀ ਹੈ, ਯਾਨੀ ਕਿ ਵੀ ਕਾਹ ਤੋਂ ਕਾਹ ਤੋਂ ਯਾਰ
ਮੈਂ ਤਾਂ ਡਿਊਟੀ ਤੇ ਸੀ, ਮੈਂ ਡਿਊਟੀ ਤੇ ਸੀ, ਮੈਂ ਤਾਂ ਬਾਅਦ ਚ ਪਤਾ ਨਹੀਂ। ਉਦੋਂ ਨਹੀਂ ਮੈਂ ਕੁੱਟੀ, ਇਹ ਤਾਂ ਹੁਣ ਦੀ ਗੱਲ ਆਈ, ਉਨੱਤੀ ਤਰੀਕ ਦੀ, ਉਨੱਤੀ ਤਰੀਕ ਦੀ ਗੱਲ ਆਈ। ਉਦੋਂ ਪਤਾ ਕੀ ਗੱਲ ਹੋਈ,
ਯਾਰ ਕੁਛ ਵੀ ਗੱਲ ਹੋਈ, ਮਾਂ ਦੀਆਂ ਗਾਲਾਂ ਕਿਉਂ ਹੁੰਦੀਆਂ ਨਾਲਾਂ ਯਾਰ? ਜੇ ਮਾਂ ਗਾਲਾਂ ਵੀ ਕੱਢ ਦੂ ਵੱਧ ਤੋਂ ਵੱਧ,
ਇਹ ਬਾਲਾ ਪੁੱਠਾ ਬਚਨ ਸੀ ਉਦੋਂ, ਹੁਣ ਕੀ ਕਹੀਏ।
ਕੀ ਕਹੀਏ ਫਿਰ? ਪੁੱਠਾ ਬਚਨ ਵਾਪਸ ਆ ਗਿਆ ਫਿਰ ਹੁਣ
ਚਲੋ ਠੀਕ ਹੈ, ਬਸ ਗਲਤੀ ਹੋ ਗਈ ਜੀ, ਹੋਰ ਕੀ ਹੁਣ, ਬਸ ਜੋ ਸਜ਼ਾ ਬਣਦੀ ਦੇ ਦਿਓ।
ਸਜ਼ਾ ਤਾਂ ਉਹ ਦੇਊ, ਮਾਂ ਦੀ ਕੁੱਟ ਦੀ ਸਜ਼ਾ ਅਸੀਂ ਕਿੱਥੋਂ ਦੇ ਦਾਂਗੇ ਤੈਨੂੰ?
ਓਕੇ।
ਉਹ ਦੇਊਗਾ ਸਜ਼ਾ ਤੈਨੂੰ। ਇੱਕ ਦਿਨ ਤੈਨੂੰ ਅਹਿਸਾਸ ਹੋਊਗਾ ਵੀ ਹਾਂ ਮੈਂ ਆਪਦੀ ਮਾਂ ਦੇ ਮਾਰੀਆਂ ਸੀ, ਗੁਰਨਾਮ ਕੌਰ ਨੂੰ ਮੈਂ ਕੁੱਟਿਆ ਸੀ। ਤੈਨੂੰ ਉਹ ਦੇਊ ਸਜ਼ਾ, ਉਸ ਦਿਨ ਤੂੰ ਪਛਤਾਏਂਗਾ, ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਤੂੰ। ਬੱਚੇ ਤੇਰੇ ਦੇਖੀ ਜਾਂਦੇ ਸਭ ਕੁਛ। ਤੁਸੀਂ ਤਾਂ ਦੋਨਾਂ ਜਾਣਿਆਂ ਨੇ ਯਾਰ ਕਮਾਲ ਕਰਤੀ। ਕੀ ਕੰਮ ਕਰਦਾ ਬਾਈ ਤੂੰ?
ਕੰਪਨੀ ਮੈਂ ਤਾਂ ਹੁਣ ਤਾਂ ਸਿਕਿਉਰਿਟੀ ਦਾ ਕਰਦਾ, ਪਹਿਲਾਂ ਡਰਾਈਵਰੀ ਸੀ।
ਕਿੱਥੇ
ਇੱਥੇ ਲੁਧਿਆਣੇ ਹੈ,
ਕਿੱਥੇ ਲੁਧਿਆਣੇ?
ਆਰਤੀ ਚੌਂਕ।
ਕੀ ਜੀ ਹੁਣ ਤੁਹਾਡੇ, ਤੁਸੀਂ ਦੇਖੋ ਮੋਹਤਬਾਰ ਆ ਇੱਥੇ, ਦੱਸੋ ਕੀ ਚਾਹੀਦਾ ਇਹਦਾ ਹੱਲ ਕਰਨਾ? ਇਹਨੂੰ ਤਾਂ ਇਹ ਤਾਂ ਕਹਿੰਦਾ ਹੋ ਗਿਆ ਜਿਹੜਾ ਹੋਣਾ ਸੀ, ਹੁਣ ਮੈਂ ਕੀ ਕਰਾਂ?
ਮਾਤਾ ਕੀ ਕਹਿੰਦੇ ਆ?
ਮਾਤਾ ਨੇ ਤਾਂ ਵਿਚਾਰੀ ਨੇ ਕੀ ਕਹਿਣਾ, ਮਾਤਾ ਨੂੰ ਤਾਂ ਜੇ ਹੁਣ ਕਹਿਣ ਵਾਲੀ ਜੋਗੀ ਹੋਵੇ, ਇੰਨੀ ਡਰੀ ਹੋਈ, ਜੇ ਉਹਦਾ ਫੈਸਲਾ ਵੀ ਕੀ ਹੋਊ ਵਿਚਾਰੀ ਦਾ ਡਰੀ ਹੋਈ ਦਾ, ਉਹਨੂੰ ਪਤਾ ਵੀ ਜੇ ਮੈਨੂੰ ਛੱਡ ਕੇ ਤੁਰ ਗਏ ਮੈਂ ਰਹਿਣਾ ਤਾਂ ਇੱਥੇ ਹੀ ਇਹਨਾਂ ਦੇ ਪੱਲੇ ਹੀ ਆ।
ਸੰਗਤ ਨੂੰ ਪੁੱਛ ਲੈਂਦੇ ਜਿਹੜਾ ਕਹਿੰਦੇ ਆ।
ਹਾਂ ਆਪਾਂ ਦੇਖੋ ਸੌ ਨੰਬਰ ਤੇ ਕਾਲ ਕਰਕੇ ਪੁਲਿਸ ਨੂੰ ਸੱਦ ਕੇ ਆਪਾਂ ਇੱਕ ਵਾਰੀ ਹਾਂ।
ਕੀਲੇ ਦੇ ਜ਼ੋਰ ਤੇ ਰੱਸਾ ਕੱਟਾ ਤਾਂਗੜਦਾ ਤਾਂਗੜਦਾ ਕਿ ਨਹੀਂ? ਜਦੋਂ ਕੀਲੇ ਹੀ ਹੈ ਨਹੀਂ ਤਾਂ ਕੱਟਾ ਕੀ ਤਾਂਗੜੂ? ਨਾ ਮਾਂ ਨਾ ਪਿਓ ਨਾ ਭਾ ਭਾਈ ਆ ਨਾ ਭੈਣ ਆ, ਕੋਈ ਨਹੀਂ, ਅੱਜ ਇਕੱਲੀ ਹੈ।
ਸ਼ਰਮ ਆਉਂਦੀ ਹੈ ਮਾੜੀ ਮੋਟੀ?
ਸੌ ਦੀ ਕੋਈ ਸੁਣਾਤੀ, ਫਿਰ ਹੋਰ ਬਾਰੀ ਬਾਰੀ ਕੀ ਆ?
ਹਾਂਜੀ ਯਾਰ।
ਕਿਹਦੇ ਕੋਲ ਜਾਊਂ? ਉਹ ਕਹਿੰਦੀ ਮੈਂ ਗੁੱਸੇ ਹੋ ਕੇ। ਤੂੰ ਵੀ ਭੈਣੇ ਨੂੰਹ ਬਣਨਾ, ਤੇਰੀ ਵੀ ਨੂੰਹ ਆਉਣੀ ਆ,
ਕਿਹਦੇ ਤੋਂ?
ਮੈਂ ਤਾਂ ਦੇਖੋ ਕੁਛ ਨਹੀਂ ਕਹਿੰਦੀ,
ਤੇਰੇ ਘਰੇ
ਮਾਮਾ ਨਹੀਂ
ਬਾਕੀ ਹੁਣ
ਵੀ ਨੂੰਹ ਆਉਣੀ ਆ।
ਕੋਈ, ਮਾਮਾ ਨਹੀਂ ਕੋਈ, ਨਾਨਾ
ਮੇਰੀ ਮੈਂ ਤਾਂ ਇਹ ਕਹਿੰਦੀ ਮੇਰੀ
ਆਹੀ ਮੰਜਾ ਹੋਊ, ਆਹੀ ਹਾਲਾਤ ਹੋਣਗੇ, ਯਾਦ ਕਰੀ ਗੱਲ ਬਸ ਮੇਰੀ।
ਨਹੀਂ
ਮੇਰੀ ਮੈਂ ਤਾਂ ਇਹ ਕਹਿੰਦੀ ਵੀਰ ਜੀ, ਦੇਖੋ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ, ਮੇਰੀ ਵੀਡੀਓ ਵੀ ਦਿਖਾ ਦਿਓ ਜਿਹੜੀ ਮੇਰੀ ਨਣਦ
ਕੋਈ ਨਾਨਾ ਨਹੀਂ ਕੋਈ ਮਾਮਾ
ਵੀਡੀਓ
ਨੇ ਭੇਜੀਆਂ ਨੇ,
ਨਹੀਂ ਵੀ ਮੈਂ
ਦੇਖਣ ਨੂੰ ਕੀ ਆ,
ਦਿਖਾ ਦਿਓ ਮੈਨੂੰ ਕੋਈ ਗੱਲ
ਜਾਣਾ
ਵੀਡੀਓ ਨਾਲ ਕੀ ਹੋ ਜੂ?
ਨਹੀਂ।
ਕਿੱਥੇ, ਜਾਣਾ ਕਿਤੇ।
ਮੈਂ ਨਾ- ਮੇਰੀ ਨਣਦ ਕਹਿੰਦੀ ਆ ਵੀ ਮੈਂ ਉਹ ਵੀ ਭੇਜ ਦੋ ਨਾ, ਮੈਂ ਵੀ ਦੇਖ ਲੂੰਗੀ ਮੇਰੀ ਨਣਦ ਮੇਰੀ ਬਣੀ।
ਆ ਕਹਿੰਦੀ ਆ,
ਵੀਰੇ ਮੈਂ ਜਦੋਂ ਨਹੀਂ ਮਾਰਿਆ, ਮੈਂ ਤਾਂ ਇਹ ਸਮਝ ਨਹੀਂ, ਮੈਂ ਤਾਂ ਬੀਬੀ ਨੂੰ ਕਦੇ ਕੁੱਟਿਆ ਤੱਕ ਨਹੀਂ।
ਆ ਦੇਖ ਮਾਂ ਕਹੀ ਜਾਂਦੀ ਹੈ, ਖੁਦ ਖੁਦ ਕਹੀ ਜਾਂਦੀ। ਉਹਨੇ ਨਣਦ ਦਾ ਵੀ ਨਾਂ ਲਿਆ, ਤੁਸੀਂ ਕਿਹਾ ਨਣਦ ਨੇ ਮਾਰਿਆ, ਉਹ ਕਹਿੰਦੀ ਹਾਂ ਮਾਰਿਆ।
ਮੇਰੀ ਗੱਲ ਸੁਣੋ, ਉਦਣੇ ਜਦੋਂ ਗੱਲ ਹੋਈ ਆ, ਮੈਂ ਨਣਦ ਨੂੰ ਖੁਦ ਆਪ ਫੋਨ ਲਾਇਆ, ਨਣਦ ਨੂੰ ਪੁੱਛ ਕੇ ਦੇਖ ਲਓ ਵੀ ਨਣਦ ਨੂੰ ਮੈਂ ਫੋਨ ਲਾਇਆ, ਠੀਕ ਆ?
ਉਹ ਕਹਿੰਦੀ ਮੈਨੂੰ ਆਪ ਦੱਸਦੇ, ਇੱਕ ਪਹਿਲੀ ਵਾਰੀ ਥੋੜੀ ਦੱਸਿਆ। ਉਹ ਕਹਿੰਦੀ ਮੈਨੂੰ ਅੱਗੇ ਵੀ ਦੱਸਦੇ ਰਹਿੰਦੇ ਆ ਵੀ ਮੈਂ ਅੱਜ ਕੁੱਟੀ ਮਾਂ, ਅੱਜ ਮੈਂ ਢਿੱਡ 'ਚ ਲੱਤ ਮਾਰੀ, ਅੱਜ ਮੈਂ ਆਹ ਕੀਤਾ।
ਨਹੀਂ ਆਪ ਦੱਸ ਕਿਹਨੇ ਮੈਂ ਮਾਰੀ?
ਇਹ ਦੱਸਦਾ ਰਹਿੰਦਾ ਆਪ ਵੀ।
ਨਹੀਂ ਦੇਖੋ, ਮੈਂ ਇਹਨਾਂ ਦੀ ਗੱਲ ਦੇ ਵਿੱਚ ਸਹਿਮਤ ਨਹੀਂ। ਦੇਖੋ ਇਹ ਮਤਲਬ ਵੀ ਮਾਂ ਪੁੱਤ ਨੇ, ਮੈਂ ਇਹਨੂੰ ਵੀਰੇ ਮੈਨੂੰ ਪਤਾ ਹੀ ਨਹੀਂ, ਮੈਂ ਹੈ ਹੀ ਨਹੀਂ ਘਰੇ, ਮੈਂ ਤਾਂ ਵਿਆਹ ਤੇ ਗਈ ਹੋਈ
ਕਿਆ ਸਹਿਮਤ ਆ? ਤੇਰੇ ਸਾਹਮਣੇ ਕੁੱਟ ਰਿਹਾ, ਤੂੰ ਕੋਲੇ ਖੜ ਆ ਬੈਠੀ ਆ, ਆ ਬੈਠੀ ਆ ਕੋਲੇ,
ਨਹੀਂ ਨਹੀਂ ਨਹੀਂ, ਵਿਆਹ
ਸੀ ਵੀਰੇ।
ਆ ਦੇਖ ਭੈਣੇ, ਦੇਖ ਲੈ ਇੱਕ ਮਿੰਟ, ਆ ਬੈਠੀ ਆ ਤੂੰ, ਆ ਬੈਠੀ ਆ ਤੂੰ, ਆ ਬੈਠੀ ਆ।
ਨਹੀਂ ਨਹੀਂ ਵਿਆਹ ਗਈ ਸੀ, ਵਿਆਹ ਵਿਆਹ ਗਈ ਸੀ, ਵਿਆਹ ਗਈ ਸੀ।
ਭੁਲੇਖੇ ਨਾ ਰਹਿ ਜੀ ਕਿਤੇ ਤੈਨੂੰ ਐ ਹੋਵੇ ਮੈਂ ਹੈ ਨਹੀਂ ਸੀ। ਆ ਬੈਠੀ ਆ ਤੂੰ, ਆ ਵੇਖ, ਆ ਦੇਖ ਹੋ ਰਹੇ, ਦੇਖ
ਨਹੀਂ ਨਹੀਂ, ਇਹ ਤਾਂ ਹੋਰ ਆ ਜੀ, ਇਹ ਤਾਂ ਹੋਰ ਆ।
ਇਹ ਤਾਂ ਪਹਿਲਾਂ ਵਾਲੀਆਂ ਨੇ, ਮੈਨੂੰ ਨਹੀਂ ਇਹਨਾਂ ਪਤਾ।
ਆ ਬੈਠੀ ਆ ਤੂੰ। ਲੈ ਤੇਰੇ ਸਾਹਮਣੇ ਥੱਪੜਾਂ ਨਾਲ ਕੁੱਟੀ ਜਾਂਦਾ, ਪਹਿਲਾਂ ਵਾਲੀ ਮਗਰੋਂ ਵਾਲੀ ਦਾ ਕੀ ਮਤਲਬ ਆ?
ਉਦੋਂ ਮੈਂ ਕਹਿੰਦੀ ਜਦੋਂ ਗੱਲਾਂ ਕਰਦੇ ਨੇ ਉਦੋਂ ਹੁੰਦਾ ਵੀਰੇ
ਆ ਦੇ ਕੁੱਟ ਖੜੀ ਤੂੰ ਵੀ, ਆ ਲੈ ਆ ਗਈ। ਹੁਣ ਤੂੰ ਛਡਾਏਂਗੀ ਮਾੜਾ ਜਿਹਾ ਇੱਕ ਵਾਰੀ ਬਸ, ਮੁੜ ਕੇ ਤੂੰ ਵੀ ਹਟ ਜਾਣਾ, ਉਹਨੇ ਫੇਰ ਕੁੱਟਣਾ ਲੈ। ਹੁਣ ਨਹੀਂ ਤੂੰ ਹਟਾਉਣਾ ਇੱਕ ਵਾਰੀ ਵੀ।
ਵੀ ਗੱਲ ਕੀਤੀ ਹੈ ਬੀਬੀ।
ਨਹੀਂ ਦੀਦੀ ਕਿਹੜਾ ਬਹੁਤ ਸਿਆਣੀ ਹੈ, ਜੇ ਦੀਦੀ ਕੁੱਟਦੀ ਰਹੀ ਆ, ਮੈਂ ਤਾਂ ਦੀਦੀ ਨੂੰ ਵੀ ਨਹੀਂ ਚੰਗਾ ਸਮਝਦਾ ਫਿਰ।
ਨਹੀਂ ਆਪਾਂ ਤਾਂ ਉਹੀ ਗੱਲ ਕਹਿੰਦੇ ਆ
ਜੇ ਸਾਨੂੰ ਦੀਦੀ ਨੇ ਦੱਸਤਾ, ਇਹਦਾ ਮਤਲਬ ਥੋੜੀ ਦੀਦੀ ਸੱਚੀ ਹੋ ਗਈ। ਜੇ ਦੀਦੀ ਨੇ ਮਾਰੀਆਂ, ਦੀਦੀ ਉਦੋਂ ਵੱਡੀ ਪਾਪਣ ਆ, ਉਹ ਵੀ ਭੋਗੂਗੀ, ਭੋਗੂਗੀ ਉਹ ਵੀ।
ਤੇ ਅਸੀਂ ਤਾਂ ਇਹ ਕਹਿੰਦੇ ਵੀ ਜੇ ਕੋਈ ਹਾਂਜੀ
ਪਰ ਤੁਸੀਂ ਇਹਦੇ ਨਾਲ ਕੀ ਸੱਚੇ ਹੋ ਗਏ? ਆ ਦੇਖ ਤੁਸੀਂ ਕੀ ਕਰ ਰਹੇ ਹੋ, ਆ ਦੇਖ ਲਓ, ਆ ਦੇਖ ਲਓ, ਤੂੰ ਕਹਿੰਦੇ ਹੋ, ਤੁਸੀਂ ਕੀ ਕਹਿੰਦੇ ਹੋ, ਤੇ ਹੁਣ ਦੇਖ ਲਓ।
ਇਹ ਉਦੋਂ ਪਿਛਲੇ ਸਾਲ ਦੀ ਗਰਮੀਆਂ ਦੀਆਂ ਨੇ ਜੀ।
ਫਿਰ ਇਹ ਟਾਈਮ ਨਾਲ ਫਰਕ ਪੈ ਗਿਆ ਕੁਛ।
ਫਰਕ ਨਹੀਂ ਪਿਆ, ਉਹ ਗੱਲ ਕਰਦੀ ਵੀ ਉਹ ਸਾਡੇ ਨਾਲ ਗੱਲ ਕਰਦੀ,
ਮਾਰਿਆ ਤਾਂ ਹੈ ਨਾ, ਕੁੱਟਿਆ ਤਾਂ ਹੈ ਨਾ।
ਇੱਥੇ ਹੁਣ ਇੱਥੇ ਕੋਈ ਹੋਊਗਾ ਕਿਸੇ ਨੂੰ ਜਿਹਨੂੰ ਮਰਜ਼ੀ ਪੁੱਛ ਕੇ ਦੇ ਲਓ, ਦੇ ਮੈਂ ਕਿਸੇ ਦੇ ਘਰੇ
ਸਾਡੇ ਨਾਲ ਗੱਲ ਤਾਂ ਕਰ ਲਵੇ, ਉਹ ਰੱਖੀ ਜਾਂਦੀ ਵੀਡੀਓ ਬਣਾ ਬਣਾ।
ਤੁਸੀਂ ਉਹਦੀਆਂ ਬਣਾ ਰਹੇ ਸੀ ਚੋਰੀ, ਉਹ ਤੁਹਾਡੀਆਂ ਬਣਾ ਰਹੀ ਸੀ।
ਜਾਂ ਮੈਂ ਦਰ ਜਾਂ ਘਰ ਜਾਂ ਮੈਂ ਨਿਕਲੀ
ਨਹੀਂ ਚੋਰੀ ਨਹੀਂ ਵੀਰੇ, ਉਦੋਂ ਮੈਂ ਜ਼ਰੂਰ ਬਣਾਈ ਆ, ਮੈਂ ਕਿਹਾ ਵੀ ਚੱਲ ਬੀਬੀ ਆਏ ਕਰਦੇ ਆ, ਮੈਂ ਉਵੇਂ ਨਹੀਂ ਬਣਾਈਆਂ, ਉਵੇਂ ਨਹੀਂ ਮੈਂ ਬਣਾਈਆਂ ਵੀਰੇ।
ਫਿਰ ਉਹੀ ਗੱਲ, ਇੱਕੋ ਹੀ ਗੱਲ ਆ, ਤੁਸੀਂ ਉਹਦੀਆਂ ਬਣਾ ਰਹੇ ਸੀ, ਉਹ ਤੁਹਾਡੀਆਂ ਬਣਾ ਰਹੀ ਸੀ। ਹੋਰ ਕਾਹਦੇ ਲਈ ਦਿਖਾਉਂਦੇ ਤੁਸੀਂ ਮੈਨੂੰ ਹੁਣ ਵੀਡੀਓ ਉੱਪਰੋਂ ਖਿੱਚ ਲੜਦੀ ਦੀ ਮਾਤਾ ਦੀ ਬੇਟੀ ਨੂੰ?
ਕਿਹੜੀਆਂ? ਮੈਂ ਉਹੀ ਕਹਿੰਦੀ, ਮੈਂ ਉਧਰੇ ਤਾਂ ਬਣਾਈ ਸੀ, ਮੈਂ ਕਿਹਾ ਵੀ ਬੀਬੀ ਦੇਖ ਥੱਲੇ ਉਤਰ ਗਈ, ਉਹ ਆਏ ਕੀਤਾ ਸੀ ਤੇ ਬੀਬੀ ਥੱਲੇ ਉਤਰੀ ਆ।
ਵੀਡੀਓ ਬਣਾਉਣ ਵਾਲੀ ਗੱਲ ਆ, ਹੁਣ ਤੁਹਾਡੇ ਕੋਈ ਥੱਪੜ ਮਾਰ ਰਿਹਾ ਹੋਵੇ ਬਾਈ, ਵੀਡੀਓ ਬਣਾਉਣ ਲੱਗ ਜੂ।
ਮੈਂ ਉਦੋਂ ਥੱਪੜ ਮਾਰ, ਉਹ ਤਾਂ ਮੈਂ ਥੱਲੇ ਸੀ, ਮਾਂ ਹੀ ਸੀ ਕੋਲੇ ਖੜੀ ਜੀ।
ਉਹ ਮਾਰ ਰਹੀ ਸੀ ਨਾ, ਹਾਂ ਉਹ ਮਾਰ ਰਹੀ ਸੀ ਨਾ ਆਪਣੀ ਮਾਂ ਦੇ, ਤੁਸੀਂ ਵੀਡੀਓ ਬਣਾਉਣੀ ਸੀ, ਤੁਸੀਂ ਉਹਦੇ ਮਾਰਦੇ ਦੋ ਥੱਪੜ, ਜੇ ਤੁਸੀਂ ਸੱਚੇ ਸੀ ਵੀ ਮੇਰੀ ਮਾਂ ਦੇ ਕਿਵੇਂ ਮਾਰੇਂਗੇ।
ਮੈਂ ਕਿਵੇਂ ਵੱਡੀ ਜੀ, ਮੈਨੂੰ ਵੀ ਮੈਂ ਵੱਡੀ ਸੀਗੀ, ਮੈਂ ਹੁਣ ਕਿਵੇਂ ਕਰਦੀ ਜੀ ਜਦੋਂ ਥੱਲੇ ਗੱਲ ਕਰ ਰਿਹਾ ਵਾ।
ਲੈ ਵੱਡੀ ਵਾਲੀ ਇਹ ਚ ਕਿਹੜੀ ਗੱਲ ਰਹਿ ਗਈ? ਜਿਹੜਾ ਬੰਦਾ ਤੁਹਾਡੇ ਸਾਹਮਣੇ, ਹੁਣ ਤੁਹਾਡੇ ਸਾਹਮਣੇ ਕੋਈ ਤੁਹਾਡੇ ਥੱਪੜ ਮਾਰੇ, ਅਸੀਂ ਵੱਡਾ ਛੋਟਾ ਕੋਈ ਦੇਖੂਗਾ ਬੰਦਾ?
ਨੋ ਕੋਲੇ ਖੜੀ ਸੀ ਜੀ, ਕਰ ਲੈਂਦੀ ਫਿਰ ਗੱਲ।
ਕੈਮਰੇ 'ਚ ਪਹਿਲਾਂ ਇੱਥੇ ਮੰਜਾ ਡਾਇਆ ਹੋਇਆ ਸੀ ਉਹਦਾ, ਹੁਣ ਚੱਕ ਕੇ ਮੰਜਾ ਉਹਦਾ ਉੱਥੇ ਅੰਦਰ ਲੈ ਗਏ। ਹੁਣ ਉਹ ਬੇਟੀ ਬਾਹਰੋਂ ਬੈਠੀ ਦੇਖਦੀ ਹੈ, ਜਿਹੜੀ ਕੁੱਟਦੀ ਉਹ ਵੀ ਰਹੀ ਆ, ਉਹ ਕਹਿੰਦੇ, ਇਹ ਕਹਿੰਦੇ ਉਹ ਵੀ ਕੁੱਟਦੀ ਰਹੀ। ਮਾਂ ਨੂੰ ਪੁੱਛਿਆ, ਉਹ ਕਹਿੰਦੀ ਹਾਂ ਉਹਨੇ ਵੀ ਮੇਰੇ ਥੱਪੜ ਮਾਰੇ ਸੀ ਇੱਕ ਵਾਰੀ। ਹੁਣ ਸਹੀ ਕੌਣ ਆ ਇਹ ਰੱਬ ਜਾਣਦਾ ਇਹਨਾਂ ਚੋਂ। ਬੇਬੇ ਕਹਿੰਦੀ ਮੇਰੇ ਤਾਂ ਘਰ ਵਾਲੇ ਨੇ ਨਹੀਂ ਕਦੇ ਮੇਰੇ ਤੇ ਹੱਥ ਚੱਕਿਆ, ਕਹਿੰਦੀ ਮੈਨੂੰ ਪਤਾ ਨਹੀਂ ਮੇਰੇ ਕਰਮ, ਉਹ ਤਾਂ ਕਰਮਾਂ ਨੂੰ ਕੋਸੀ ਜਾਂਦੀ ਹੈ ਵਿਚਾਰੀ ਬੈਠੀ।
ਹੂੰ।
ਉਹ ਤਾਂ ਕਹਿੰਦੀ ਮੇਰੇ ਕਰਮ ਸੀ ਪੁੱਤ, ਚਲੋ ਮੇਰੇ ਕਰਮਾਂ 'ਚ ਸੀਗਾ ਕੁੱਟ ਖਾਣੀ, ਮੈਂ ਖਾ ਲਈ।
ਤੁਹਾਨੂੰ ਕਿਹਦਾ ਫੋਨ ਆਇਆ ਸੀ?
ਬੇਟੀ ਦਾ ਇਹਨਾਂ ਦੀ ਨਾ, ਉਹ ਬਾਹਰ ਆ, ਪਤਾ ਨਹੀਂ ਕਿਹੜੇ ਦੇਸ਼ 'ਚ ਨੇ ਉਹ, ਆਸਟ੍ਰੇਲੀਆ 'ਚ। ਹੁਣ ਦੇਖੋ ਸਾਡਾ ਤਾਂ ਤਰੀਕਾ ਹੋਰ ਹੁੰਦਾ ਸੀ, ਤਾਂ ਮਾਤਾ ਨੂੰ ਲੈ ਜਾਣਾ ਸੀਗਾ, ਅਸੀਂ ਵੀਡੀਓ ਸ਼ੇਅਰ ਕਰ ਦੇਣੀ ਸੀ, ਉਸ ਤੋਂ ਬਾਅਦ 'ਚ ਫਿਰ ਆਪਣੇ ਆਪ ਹੀ ਹੁੰਦਾ ਹੀ ਕਾਰਵਾਈ ਬਾਅਦ 'ਚ ਅੱਗੇ ਵੀ ਅਸੀਂ ਐਂ ਕਰ। ਇਹ ਤਾਂ ਕੌਂਸਲਰ ਸਾਹਿਬ ਨੇ ਕਾਲ ਕਰਤੀ ਤੁਹਾਨੂੰ ਤੇ ਉਹਨਾਂ ਨੇ ਸੱਦ ਲਿਆ। ਪਰ ਹੁਣ ਅਸੀਂ ਰਿਕੁਐਸਟ ਹੀ ਕਰਦੇ ਹਾਂ ਵੀ ਤੁਸੀਂ ਪੂਰਾ ਦਿਲ ਤੋਂ ਕੰਧ ਤੋਂ ਕਿਸੇ ਹੋਰ ਨੂੰ ਵੀ ਲੈਸਨ ਮਿਲੇ, ਵੀ ਪੂਰਾ ਚੰਗੀ ਠੋਕ ਕੇ ਕਾਰਵਾਈ ਕਰਿਓ ਜਿਹੜੀ ਬਣਦੀ ਹੈ ਜਾਇਜ਼, ਅਸੀਂ ਕੋਈ ਨਜਾਇਜ਼ ਨਹੀਂ ਕਰਾਉਣੀ।
ਤਾਂ ਕਰੀਏ ਇਹਦੀ ਐਮ ਐਲ ਆਰ ਕਟਾਈਏ,
ਹਾਂ, ਮਾਤਾ ਨੂੰ ਆਪਾਂ ਮੈਡੀਕਲ ਕਰਾ ਕੇ ਹਸਪੀਟਲ, ਹਾਂਜੀ, ਇਹਨੂੰ ਅੰਦਰ ਦਿਓ।
ਪਰਚਾ ਦੇ ਦੇਣਾ ਜਾਂ ਫੜ ਕੇ ਵਾਲਾ।
ਤੇ ਬਾਕੀ ਜਿਹੜੀ ਰੱਬ ਜਾਣਦਾ ਜਿਹੜੀ ਸਜ਼ਾ ਜਿਹੜੀ ਇਹਨਾਂ ਨੇ ਦਿੱ- ਉਹ ਤਾਂ ਰੱਬ ਨੇ ਲੈਣੀ ਆ, ਉਹਦਾ ਤਾਰੇ ਤਾਂ ਆਪਾਂ ਕੌਣ ਦੇ ਸਕਦੇ ਹਾਂ, ਹਨਾ?
ਚਲੋ ਆਪੇ ਭੁਗਤੀ ਜਾਊਗਾ ਜੀ।
ਕਿਉਂਕਿ ਮਾਂ ਜੀ ਨੇ ਜਨਮ ਦਿੱਤਾ ਯਾਰ, ਨੌ ਮਹੀਨੇ ਪੇਟ 'ਚ ਰੱਖਿਆ। ਮਾਂ ਕਹਿੰਦੀ ਮੈਂ ਕਦੇ ਇਹਨਾਂ ਨੂੰ ਐਂ ਵੀ ਨਹੀਂ ਕੀਤਾ ਕਦੇ ਸਾਰੀ ਜ਼ਿੰਦਗੀ।
ਕੰਮ ਕੀ ਕਰਦਾ? ਹੈਂ? ਕਿੱਥੇ?
ਲੁਧਿਆਣੇ ਜਾਂਦਾ ਆਰਤੀ ਚੌਕ।
ਐਂ ਕਰੋ, ਇਹਨੂੰ ਲੈ ਲਾ ਨਾਲ, ਐਮ ਐਲ ਆਰ ਕਟਾਓ। ਐਮ ਐਲ ਆਰ ਕਟਾ ਕੇ ਤੁਸੀਂ ਬੇਸ਼ੱਕ ਇਹਨਾਂ ਨੂੰ ਐਮ ਐਲ ਆਰ ਤੋਂ ਬਾਅਦ ਲਿਜਾਣਾ ਲੈ
ਹਾਂ, ਮਾਤਾ ਸਾਡੇ ਸਪੁਰਦ ਕਰ ਦਿਓ ਜੀ, ਅਸੀਂ ਮਾਤਾ ਨੂੰ ਉੱਥੇ ਹਸਪਤਾਲ ਦਾਖਲ ਕਰਾਵਾਂਗੇ।
ਤੇ ਪਰਚਾ ਭੁਗਤੀ ਜਾਊਗਾ ਜੀ।
ਠੀਕ ਹੈ ਗੁਰਮੀਤ ਸਿੰਘ ਜੀ, ਚਲੋ ਭੈਣੇ ਆਓ ਮਾਤਾ ਨੂੰ ਕਰੀਏ ਰੈਸਟ। ਆ ਫੜ ਬੇਟਾ, ਠਾਓ ਮਾਤਾ ਨੂੰ। ਮਾਤਾ ਜੀ ਆਓ ਚੱਲੀਏ। ਮਾਂ ਅਫਸਰ ਆਏ ਨੇ ਵੱਡੇ, ਪੁਲਿਸ ਅਫਸਰ ਆਏ ਨੇ ਵੱਡੇ। ਅਸੀਂ ਕੋਈ ਮਾਂ ਤੇਰੇ ਪੁੱਤ ਦੇ ਦੁਸ਼ਮਣ ਨਹੀਂ ਹੈਗੇ, ਬਸ ਅਸੀਂ ਇੰਨਾ ਹੀ ਚਾਹੁੰਦੇ ਆ ਵੀ ਉਹਨੂੰ ਅਕਲ ਆਵੇ। ਤੇਰੀਆਂ ਅੱਖਾਂ ਮਾਂ ਨੀਲੀਆਂ ਕੀਤੀਆਂ ਪਈਆਂ ਕੁੱਟ-ਕੁੱਟ। ਅਸੀਂ ਕੋਈ ਉਹਨੂੰ ਫਾਂਸੀ ਨਹੀਂ ਚੜਾਉਣਾ ਗਾ ਮਾਂ। ਜਿਹੜੀ ਤੇਰੇ ਤੇ ਉਹਨੇ ਤਸ਼ੱਦਦ ਕੀਤਾ, ਇਹਦੀ ਸਜ਼ਾ ਤਾਂ ਅਕਾਲ ਪੁਰਖ ਵਾਹਿਗੁਰੂ ਦੇਊਗਾ, ਪਰਮਾਤਮਾ ਦੇਊਗਾ ਉਹਨੂੰ। ਅਸੀਂ ਤਾਂ ਦੁਨਿਆਵੀ ਤੌਰ ਤੇ ਇੱਕ ਕੋਸ਼ਿਸ਼ ਕਰਨੀ ਆ ਵੀ ਹੋਰ ਲੋਕਾਂ ਤੱਕ ਸੁਨੇਹਾ ਜਾਵੇ ਗੁਰਨਾਮ ਕੁਰੇ, ਜੋ ਅੱਜ ਤੇਰੇ ਨਾਲ ਹੋਇਆ ਹੋਰ ਪਤਾ ਨਹੀਂ ਕਿੰਨੀਆਂ ਗੁਰਨਾਮ ਕੁਰਾਂ ਨਾਲ ਹੋ ਰਿਹਾ, ਵੀ ਕਿਸੇ ਨੂੰ ਅਕਲ ਆਵੇ, ਕਿਸੇ ਨੂੰ ਸੋਝੀ ਆਵੇ ਵੀ ਆਪਣੀਆਂ ਮਾਵਾਂ ਨਾਲ ਐ ਨਹੀਂ ਕਰੀਦਾ। ਵਾਹ ਬਈ ਵਾਹ ਰੱਬਾ, ਤੁਹਾਡਾ ਬਹੁਤ ਧੰਨਵਾਦ ਜੀ ਸਾਹਿਬ, ਤੁਸੀਂ ਰਿਕੁਐਸਟ ਸਾਡੀ ਇੱਕ ਆਵਾਜ਼ ਤੁਸੀਂ ਆਏ ਉੱਠ ਕੇ ਭੱਜ ਕੇ, ਬਹੁਤ ਸ਼ੁਕਰੀਆ।
ਨਾ ਨਾ, ਕੋਈ ਗੱਲ ਨਹੀਂ ਜੀ, ਡਿਊਟੀ ਹੈ ਸਾਡੀ ਇਹ। ਡਿਊਟੀ ਹੈ ਸਾਡੀ ਬਾਈ।
ਮੁੰਡੇ ਨੇ ਕਰ ਲੈਣਾ ਆਪਾਂ। ਮੈਂ ਕੰਬਲ ਲਾ ਦੋ ਦੋ ਮਿੰਟ, ਕੋਈ ਨਾ ਆ ਜਾਓ ਗਾਂਹ ਨੂੰ। ਮੈਂ ਆਹ ਕੰਬਲ ਦੇ ਦੇ ਪੁੱਤ ਮਾਤਾ ਦੇ ਹੈਗਾ, ਬਸ ਇਹ ਦੇ ਦੋ।
ਉਹਨੂੰ ਕਰ ਲਓ। ਤੇ ਅਸੀਂ ਹੁਣ ਮਾਤਾ ਜੀ ਨੂੰ, ਗੁਰਨਾਮ ਕੌਰ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਆਂ ਜੀ। ਉੱਥੇ ਪਹਿਲਾਂ ਤਾਂ ਰਾਏਕੋਟ ਸਿਵਲ ਹਸਪੀਟਲ 'ਚ ਮਾਤਾ ਜੀ ਦਾ ਮੈਡੀਕਲ ਹੋਊਗਾ, ਐਮ ਐਲ ਆਰ ਕੱਟੀ ਜਾਊਗੀ। ਉਸ ਤੋਂ ਬਾਅਦ ਫਿਰ ਮਾਤਾ ਜੀ ਨੂੰ ਅਸੀਂ ਸੁਪਨਿਆਂ ਦੇ ਘਰ ਹਸਪਤਾਲ 'ਚ ਜਾ ਕੇ ਦਾਖਲ ਕਰਾਵਾਂਗੇ। ਅਸੀਂ ਇੱਥੇ ਸ਼ੁਕਰਾਨਾ ਕਰਦੇ ਹਾਂ ਸਾਡੇ ਐਸ ਐਚ ਓ ਸਾਹਿਬ ਅਮਰਜੀਤ ਸਿੰਘ ਜੀ ਦਾ ਤੇ ਕਾਉਂਸਲਰ ਸਾਹਿਬ ਸੁੱਖੂ ਵੀਰ ਜੀ ਦਾ, ਸੁੱਖੂ ਗਰੇਵਾਲ ਦਾ, ਤੇ ਬਾਕੀ ਸਾਡੇ ਟੀਮ ਮੈਂਬਰ ਖੜੇ ਨੇ ਸਾਰੇ ਰਾਏਕੋਟ ਤੋਂ। ਇਹਨਾਂ ਨੇ ਵੀ ਸਾਰਿਆਂ ਨੇ ਤੁਰੰਤ ਸਾਡੇ ਕੋਲੇ ਇੱਥੇ ਪਹੁੰਚ ਕੀਤੀ। ਤੇ ਵੀਰ ਵੀਰ ਤੁਹਾਡਾ ਕੀ ਨਾਂ? ਗੁਰਜੰਟ ਸਿੰਘ। ਇਹ ਵੀ ਕਾਉਂਸਲਰ ਨੇ ਵੀਰ ਜੀ, ਇਹ ਵੀ ਵੀਰ ਜੀ ਉਦੋਂ ਦੇ ਆਏ ਖੜੇ ਨੇ। ਬਾਕੀ ਮਹੱਲਾ ਨਿਵਾਸੀਆਂ ਨੇ ਵੀ ਸਾਰਿਆਂ ਨੇ ਸਪੋਰਟ ਕੀਤੀ ਆ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੇ ਕਰਮਜੀਤ ਸਿੰਘ ਬਾਈ ਜੀ, ਜਿਹੜੇ ਸੈਕਟਰੀਏਟ ਚੰਡੀਗੜ੍ਹ ਕੰਮ ਕਰਦੇ ਨੇ, ਉਹਨਾਂ ਨੇ ਵੀ ਸਾਨੂੰ ਸਪੋਰਟ ਕੀਤਾ। ਅੱਜ ਅਸੀਂ ਮਾਤਾ ਜੀ ਨੂੰ ਇੱਥੋਂ ਲੈ ਕੇ ਚੱਲੇ ਹਾਂ। ਮਾਤਾ ਜੀ ਦੇ ਹਾਲਾਂਕਿ ਬੇਟੀ ਨੇ ਸਾਨੂੰ ਕਾਲ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ ਵੀ ਮਾਤਾ ਜੀ ਨਾਲ ਕੁੱਟਮਾਰ ਹੋ ਰਹੀ ਆ। ਅਸੀਂ ਇੱਥੇ ਪਹੁੰਚੇ ਆ ਤੇ ਇੱਥੇ ਮਾਤਾ ਜੀ ਦਾ ਮੂੰਹ, ਅੱਖਾਂ ਨੀਲੀਆਂ ਹੋਈਆਂ ਪਈਆਂ, ਗਲ ਨੀਲਾ ਹੋਇਆ ਪਿਆ। ਤਾਂ ਅਸੀਂ ਆ ਕੇ ਮਹੱਲੇ ਨਾਲ ਗੱਲ ਕੀਤੀ। ਪਹਿਲਾਂ ਗੇਟ ਬੜੀ ਮੁਸ਼ਕਲ ਨਾਲ ਖੁਲਾਇਆ, ਗੇਟ ਨਹੀਂ ਖੋਲਦੇ, ਬੱਚੇ ਅੰਦਰ ਜਿੰਦਾ ਲਾ ਕੇ ਬੈਠੇ ਸੀ ਤੇ ਦੋਨੋਂ ਆਪ ਹੈ ਨਹੀਂ ਸੀ ਘਰ ਦੇ ਵਿੱਚ। ਤਾਂ ਫਿਰ ਅੰਦਰ ਜਾ ਕੇ ਜੋ ਹਾਲਾਤ ਦੇਖਿਓ, ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ।